ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਸਵਾਗਤ ਕਰਦਾ ਤੁਹਾਡਾ ਮੈਂ ਦੁਬਾਰਾ ਫਿਰ ਇਸ ਚੈਨਲ ਤੇ, ਇਸ ਵੀਡੀਓ ਤੇ। ਤੇ ਜਿਵੇਂ ਕਿ ਕੱਲ ਆਪਾਂ ਵੀਡੀਓ ਪਾਈ ਸੀ ਮੈਡੀਕਲ ਰਿਲੇਟਡ, ਕਿ ਜੋ ਵੀ ਤੁਹਾਡਾ ਮੈਡੀਕਲ ਹੋਣਾਗਾ, ਕਿੱਦਾਂ ਹੋਣਾਗਾ, ਕਿਵੇਂ ਹੋਣਾ, ਉਹ ਸਾਰੀ ਡਿਟੇਲ ਮੈਂ ਕੱਲ ਵੀਡੀਓ ਵਿੱਚ ਪਾਤੀ ਸੀ। ਜੋ ਵੀ ਮੈਂ ਜਾਣਕਾਰੀ ਸੀ ਉਹ ਆਪਣੇ ਬੇਸ ਤੇ ਦਿੱਤੀ ਸੀ, ਕਿਉਂਕਿ ਜੋ ਵੀ ਅਸੀਂ ਇਸ ਫੇਸ ਦੇ ਵਿੱਚੋਂ ਲੰਘੇ ਹਾਂ ਤੇ ਉਹੀ ਫੇਸ ਤੇ ਤੁਹਾਨੂੰ ਲੰਘਣਾ ਪਏਗਾ। ਤਾਂ ਕੁਝ ਮਾਈਨਰ ਜਿਹੀਆਂ ਚੇਂਜਸ ਹੈਗੀਆਂ ਵਿੱਚ, ਕੋਈ ਜ਼ਿਆਦਾ ਚੇਂਜਸ ਨਹੀਂ ਹੈਗੀਆਂ। ਤਾਂ ਹਰ ਵਾਰ ਕੋਈ ਨਾ ਕੋਈ, ਜਿੱਦਾਂ ਕਿ ਸੋਲਾਂ ਦੀ ਭਰਤੀ ਸੀ, ਉਸ ਤੋਂ ਪਹਿਲਾਂ ਗਿਆਰਾਂ ਦੀ ਭਰਤੀ ਸੀ, ਵੀ ਕੁਛ ਕੁਛ ਚੇਂਜਸ ਹੁੰਦੀਆਂ ਰਹੀਆਂ। ਵੀ ਚਲੋ ਸਾਡੇ ਵਾਰ ਐਗਜ਼ਾਮ ਹੋਇਆ ਅਤੇ ਤੁਹਾਡੇ ਵਾਰ ਵੀ ਹੋਇਆ, ਸਟਾਰਟਿੰਗ ਸਾਡੇ ਤੋਂ ਹੋ ਗਈ, ਹੈ ਨਾ। ਤਾਂ ਮੈਂ ਵੀ ਦੋ ਹਜ਼ਾਰ ਇੱਕੀ ਦਾ ਭਰਤੀ ਹਾਂ, ਠੀਕ ਹੈ, ਕਰੀਬ ਸਾਨੂੰ ਦੋ ਸਾਲ ਹੋਣ ਵਾਲੇ ਭਰਤੀ ਹੋਇਆਂ ਨੂੰ। ਤਾਂ ਸਭ ਤੋਂ ਪਹਿਲਾਂ ਤਾਂ ਜੋ ਡਾਊਟ ਸੀਗਾ ਪਹਿਲਾਂ ਤਾਂ ਕੈਂਡੀਡੇਟਸ ਦਾ ਵੀ ਇਹ ਜਿਹੜੀਆਂ ਲਿਸਟਾਂ ਆਈਆਂ ਨੇ, ਇਹ ਪਤਾ ਨਹੀਂ ਸਰ ਰੀਅਲ ਆ ਕਿ ਫੇਕ ਆ। ਤੋ ਇਹ ਲਿਸਟਾਂ, ਜਿਹੜੀ ਲਿਸਟ ਕੰਬਾਈਨ ਲਿਸਟ ਆ, ਸਾਡੇ ਵਾਰ ਤਾਂ ਲਿਸਟਾਂ ਆਈਆਂ ਸੀ ਨਾ, ਮਤਲਬ ਉਹ ਵੀ ਆਫਲਾਈਨ ਆਈਆਂ ਸੀਗੀਆਂ, ਔਨਲਾਈਨ ਕੋਈ ਅਪਲੋਡ ਨਹੀਂ ਕੀਤੀ ਗਈ ਸੀ। ਅਤੇ ਜੋ ਇਹ ਲਿਸਟ ਹੈ, ਕੰਬਾਈਨ ਲਿਸਟ ਤੁਹਾਡੀ, ਹੈ ਨਾ, ਜ਼ਿਲ੍ਹਿਆਂ ਦੀ, ਤਾਂ ਇਹ ਬਿਲਕੁਲ ਰੀਅਲ ਆ। ਅਤੇ ਕਈ ਮੇਰੇ ਦੋਸਤਾਂ ਨੂੰ ਕਾਲਸ ਵਗੈਰਾ ਵੀ ਆ ਗਈਆਂ ਨੇ ਔਰ ਕਈ ਆਪਣਾ ਜੋ ਪਹੁੰਚ ਵੀ ਚੁੱਕੇ ਨੇ ਅਲਾਇੰਸ ਦੇ ਵਿੱਚ। ਅਤੇ ਮੈਨੂੰ ਕਾਫੀ ਕਮੈਂਟਸ ਵੀ ਆ ਰਹੇ ਨੇ, ਮਤਲਬ ਕਿ ਜੋ ਵੀ ਮੈਂ ਮੈਡੀਕਲ ਦੀ ਵੀਡੀਓ ਪਾਈ ਸੀ ਉਸ 'ਤੇ ਮੈਨੂੰ ਕਮੈਂਟ ਕਾਫੀ ਤਰ੍ਹਾਂ ਦੇ, ਮਤਲਬ ਸੈਲਰੀ, ਹੈ ਨਾ, ਮੈਡੀਕਲ ਬਾਰੇ ਜੋ ਵੀ, ਮਤਲਬ ਕਿ ਹੋਰ ਕੁਐਰੀਜ਼ ਕਾਫੀ ਹੈਗੀਆਂ ਨੇ। ਕਈ ਜੇਲ੍ਹ ਵਾਰਡਨ ਵਾਲੇ ਵੀ ਹੈਗੇ, ਕਈ ਕਿਸੇ ਹੋਰ ਭਰਤੀ ਵਿੱਚ ਸਿਲੈਕਟ ਨੇ, ਉਹ ਵੀ ਪੁੱਛ ਰਹੇ ਨੇ। ਅਤੇ ਕਈਆਂ ਨੂੰ ਮਤਲਬ ਕੋਈ ਪ੍ਰੋਬਲਮ ਆ, ਕੋਈ ਹੱਡੀ ਦੀ, ਕੋਈ ਕਿਸ ਤਰ੍ਹਾਂ, ਮਤਲਬ ਕਾਫੀ ਤਰ੍ਹਾਂ ਦੀ ਕੁਐਰੀਜ਼ ਹੈਗੀਆਂ। ਮੈਂ ਉਹਨਾਂ ਨੂੰ ਕੰਬਾਈਨ ਕੀਤਾ ਸਾਰੀਆਂ ਨੂੰ, ਉਹ ਮੈਂ ਨੋਟ ਕੀਤੀਆਂ ਕਾਪੀ 'ਤੇ ਅਤੇ ਮੈਂ ਉਹ ਤੁਹਾਨੂੰ ਸਾਰੀਆਂ ਮਤਲਬ ਉਹਨਾਂ ਦੇ ਆਨਸਰ ਦੇਵਾਂਗਾ। ਹੋਪ ਸੋ ਤੁਸੀਂ ਮੇਰੇ ਆਨਸਰਸ ਤੋਂ ਪੂਰੇ ਸੈਟਿਸਫਾਈਡ ਹੋਵੋਗੇ, ਕਿਉਂਕਿ ਮੈਨੂੰ ਪਤਾ ਸੀ ਵੀ ਕੱਲ੍ਹ ਤੁਸੀਂ ਜੋ ਵੀਡੀਓ ਦੇਖੀ ਹੈ ਫੁੱਲ ਵੀਡੀਓ, ਪਹਿਲੀ ਗੱਲ ਤਾਂ ਯਾਰ ਫੁੱਲ ਵੀਡੀਓ ਦੇਖਿਆ ਕਰੋ, ਕਿਉਂਕਿ ਫੁੱਲ ਵੀਡੀਓ ਨੂੰ ਦੇਖਣ ਨਾਲ ਹੀ ਤੁਹਾਡੇ ਸਾਰੇ ਡਾਊਟਸ ਕਲੀਅਰ ਹੋਣਗੇ। ਕਈ ਵਿੱਚੋਂ ਸਕਿੱਪ ਕਰਕੇ ਦੇਖਦੇ ਆ ਜਾਂ ਤੇਜ਼ ਕਰਕੇ ਦੇਖਦੇ ਆ, ਉਹਦੇ ਵਿੱਚ ਤੁਹਾਡਾ ਹੀ ਨੁਕਸਾਨ ਆ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕੀ ਗੱਲ ਕੀਤੀ, ਕੀ ਨਹੀਂ ਕੀਤੀ ਗੀ। ਤੋ ਸਭ ਤੋਂ ਪਹਿਲਾਂ ਤਾਂ ਫਿਰ ਆਪਾਂ ਉਹੀ ਗੱਲ ਕਰਾਂਗੇ ਵੀ ਮੈਡੀਕਲ ਬਾਰੇ ਜੋ ਹੈ ਨਾ ਸੀਗੀ ਗੱਲਬਾਤ। ਅਤੇ ਉਸ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਤਾਂ ਸਾਡੀ ਭਰਤੀ ਵੇਲੇ ਜੋ ਡਾਕੂਮੈਂਟ ਅਸੀਂ ਜਮ੍ਹਾਂ ਕਰਵਾਏ ਸੀ, ਜਦ ਸਾਨੂੰ ਪੁਲਿਸ ਲਾਈਨ ਦੇ ਵਿੱਚ ਬੁਲਾਇਆ ਗਿਆ ਸੀਗਾ, ਆਲਮੋਸਟ ਸਾਰੇ ਹੀ ਪੰਜਾਬ ਦੀ ਗੱਲ ਕਰਦਾ ਮੈਂ, ਜਿੱਥੇ ਜਿੱਥੇ ਨੰਬਰ ਅਲੋਟ ਹੋਏ ਸੀ, ਕਈ ਜ਼ਿਲ੍ਹਿਆਂ ਨੂੰ ਵੈਕੈਂਸੀ ਨਹੀਂ ਅਲੋਟ ਹੋਈ ਸੀਗੀ। ਅਤੇ ਉਹਨਾਂ ਨੂੰ ਜੋ ਮਤਲਬ ਕਿ ਸਾਡਾ ਸਿਸਟਮ ਸੀਗਾ, ਮਤਲਬ ਪੇਮੈਂਟ ਦਾ, ਹੈ ਨਾ, ਕਈ ਜਾਣੇ ਹੁਣ ਪੁੱਛ ਰਹੇ ਆ ਵੀਡੀਓ ਦੇ ਵਿੱਚ, ਸਭ ਤੋਂ ਪਹਿਲਾਂ ਮੈਂ ਕਮੈਂਟ ਇਹੀ ਕੰਸੀਡਰ ਕਰੂੰਗਾ ਕਿ ਸਰ Demand Draft ਕੀ ਚੀਜ਼ ਆ। ਤਾਂ ਮੈਂ ਵੀ ਦੇਖਿਆ, ਮੈਂ ਕਿਹਾ Demand Draft ਕਾਹਤੋਂ ਮੰਗੀ ਜਾਂਦੇ ਆ ਇਸ ਵਾਰ, ਕਿਉਂਕਿ ਅਸੀਂ ਜਦੋਂ ਡਾਕੂਮੈਂਟ ਸਬਮਿਟ ਕਰਵਾਏ ਤਾਂ ਸਾਥੋਂ ਬਾਏ ਕੈਸ਼, ਮਤਲਬ ਕੈਸ਼ ਲਈ ਗਈ ਸੀ, ਬਾਏ ਹੈਂਡ ਕੈਸ਼ ਲਈ ਗਈ ਸੀ ਸਾਡੇ ਤੋਂ ਕਰੀਬ ਸੋਲਾਂ ਸੌ ਕਿਸੇ ਦਾ, ਮਤਲਬ ਕਿੰਨਾ C B S E board ਸੀ ਕਿਸੇ ਦਾ, ਮਤਲਬ C B S E board ਹੋ ਗਿਆ, P S E B board ਹੋ ਗਿਆ, ਹੈ ਨਾ। ਤਾਂ ਇੱਦਾਂ ਮਤਲਬ ਕਾਫੀ ਬੋਰਡਸ ਹੁੰਦੇ, ਜਿਵੇਂ ਆਪਣੇ ਹੈਗੇ ਆਈ ਸੀ ਐਸ ਈ ਬੋਰਡ ਹੋ ਗਿਆ, ਤਾਂ ਮਤਲਬ ਅਲੱਗ-ਅਲੱਗ ਬੋਰਡ 'ਤੇ ਜਿਹੜੇ ਸਟੂਡੈਂਟ ਸੀਗੇ, ਜਿੱਦਾਂ ਹੈ ਨਾ ਪਾਸ ਆਊਟ ਹੁੰਦੇ ਆ, ਤਾਂ ਉਹਦੇ ਸੰਬੰਧ ਦੇ ਵਿੱਚ ਮਤਲਬ ਕਿ ਸਾਥੋਂ ਪੈਸੇ ਲਏ ਗਏ ਸੀ ਅਲੱਗ-ਅਲੱਗ ਜਿਵੇਂ, ਹੈ ਨਾ। ਤਾਂ ਆਪਾਂ ਉਹੀ ਗੱਲ ਕਰਦੇ ਹਾਂ ਵੀ ਇਸ ਵਾਰ ਜਿਹੜਾ Demand Draft ਦੀ ਗੱਲ ਕੀਤੀ ਗਈ ਆ, ਤਾਂ ਮੈਨੂੰ ਇਹ ਗੱਲ ਤੋਂ ਪਤਾ ਲੱਗਿਆ ਵੀ ਜਿਹੜਾ Demand Draft ਆ ਉਹ ਆਪਾਂ ਸਿਰਫ ਪੇਮੈਂਟ ਕਰਨ ਲਈ ਵਰਤਦੇ ਹਾਂ। ਇਹਦੇ ਵਿੱਚ ਕੋਈ ਚੈੱਕ ਚੁੱਕ ਦੀ ਕੋਈ ਜ਼ਰੂਰਤ ਨਹੀਂ ਗੀ। ਤੁਸੀਂ ਮੈਨੂੰ ਇਹ ਗੱਲ ਦਾ ਫਿਲਹਾਲ ਨਹੀਂ ਪਤਾ, ਮੈਂ ਐਵੇਂ ਤੁਹਾਨੂੰ ਝੂਠ ਮਾਰ ਦਿਆਂ ਵੀ ਇਹਨਾਂ ਨੇ ਕਿਸ ਬੈਂਕ ਤੋਂ ਅਥਰਾਈਜ਼ ਕੀਤਾ ਗਾ ਇਸ ਚੀਜ਼ ਨੂੰ। ਅਤੇ ਮੇ ਬੀ ਮੇਰੇ ਹਿਸਾਬ ਨਾਲ, ਕਿਉਂਕਿ ਜਿਹੜੀ ਆਪਣੀ ਪੇ ਆਉਣੀ ਹੈ, ਸੈਲਰੀ ਆਉਣੀ, ਸਭ ਤੋਂ ਪਹਿਲਾਂ ਇਹ ਚੀਜ਼ ਨੋਟ ਕਰੋ ਵੀ ਆਪਣੀ ਜਿਹੜੀ ਪੇਮੈਂਟ ਆਉਣੀ ਆ ਉਹ H D F C bank ਦੇ ਅੰਡਰ ਆਉਣੀ ਆ, ਠੀਕ ਆ। ਹੁਣ H D F C bank ਦਾ ਮਤਲਬ ਕਿ ਇਹ Demand Draft ਮੰਗਣਗੇ ਜਾਂ ਐਸ ਬੀ I bank ਦਾ ਮੰਗਣਗੇ, ਇਹ ਔਨ the spot ਪਤਾ ਲੱਗੂਗਾ। ਇਹਦੇ ਵਿੱਚ ਆਪਣੇ ਕੋਲ ਚੈੱਕ ਬੁੱਕ ਹੈਗੀ ਜਾਂ ਨਹੀਂ ਹੈਗੀ, ਕੋਈ ਚੱਕਰ ਨਹੀਂ ਗਾ। ਹੁਣ ਕਈ ਜਣੇ ਪੁੱਛ ਰਹੇ ਵੀ ਸਰ ਚੈੱਕ ਬੁੱਕ ਹੈ ਨਹੀਂ ਸਾਡੇ ਕੋਲ ਅਤੇ ਵੀ ਅਸੀਂ ਕੀ ਕਰੀਏ, ਵੀ ਸਾਨੂੰ ਔਨ the spot ਦੱਸ ਰਹੇ ਵੀ ਸਾਨੂੰ ਅੱਜ ਫੋਨ ਕੀਤਾ ਔਰ ਕੱਲ੍ਹ ਬੁਲਾ ਰਹੇ ਆ ਅਤੇ ਅਸੀਂ ਕੀ ਕਰੀਏ। ਘਬਰਾਉਣ ਦੀ ਲੋੜ ਨਹੀਂ ਗੀ, ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਤੁਹਾਡਾ ਭਰਾ ਤੁਹਾਡੇ ਨਾਲ ਆ, ਠੀਕ ਆ। ਮੈਂ ਇਸ ਬਾਰੇ ਵੀ ਦੱਸੂੰਗਾ ਵੀ ਜਿਹੜਾ ਪੇਮੈਂਟ ਹੋਣੀ ਆ ਨਾ, ਉਹ ਇਹਨਾਂ ਦੋਵਾਂ ਬੈਂਕਾਂ ਦੇ ਵਿੱਚ ਵਿੱਚ ਹੋ ਸਕਦੀ, ਜਾਂ ਤਾਂ ਐਸ ਬੀ I ਅਤੇ ਜਾਂ ਐਚ ਡੀ ਐਫ ਸੀ। ਤਾਂ ਆਪਾਂ ਬੈਂਕ ਦੇ ਵਿੱਚ ਮਤਲਬ ਆਪਾਂ ਸਭ ਤੋਂ ਪਹਿਲਾਂ ਤਾਂ ਆਪਣੇ ਲਾਈਨ ਦੇ ਵਿੱਚ ਜਾਣਾ, ਜਿਹੜਾ ਆਪਾਂ ਨੂੰ ਜਿਹੜਾ ਮਿਲਿਆ ਹੈ ਨਾ, ਆਪਾਂ ਨੂੰ ਫੋਨ ਆਊਗਾ, ਉਹ ਤੁਹਾਨੂੰ ਦੱਸਣਗੇ ਵੀ ਤੁਸੀਂ ਆਪਦਾ Demand Draft ਆ ਜਿਹੜਾ ਉਹ ਇਸ ਬੈਂਕ ਤੋਂ ਲੈ ਕੇ ਆਓ, ਇੰਨੇ ਪੈਸਿਆਂ ਦਾ Demand Draft ਬਣਾ ਕੇ ਲੈ ਕੇ ਆਓ। ਔਰ ਤੁਸੀਂ ਜਿਹੜਾ ਉਹ Demand Draft ਬਣਾਉਣਾ ਹੈਗਾ ਨਾ, ਉਹ ਆਪਣੇ ਬੋਰਡ ਨੂੰ, ਮਤਲਬ ਬੋਰਡ ਨੂੰ ਪੈਸੇ ਦੇਣੇ ਆ ਨਾ ਆਪਾਂ, ਕਿਉਂਕਿ ਉਹ ਵੈਰੀਫਿਕੇਸ਼ਨ ਕਰਨਗੇ ਆਪਣੇ ਸਰਟੀਫਿਕੇਟ ਦੀ, ਆਪਾਂ ਉਹਨਾਂ ਨੂੰ ਪੈਸੇ ਦੇਣੇ ਆ, ਠੀਕ ਆ। ਤੁਸੀਂ ਗੱਲ ਸਮਝ ਗਏ ਹੋਵੋਗੇ ਵੀ ਆਪਾਂ ਉਹਨਾਂ ਨੂੰ ਸਰਟੀਫਿਕੇਟ ਦੇਣੇ ਆ, ਉਹ ਸਰਟੀਫਿਕੇਟ ਅੱਗੇ ਭੇਜਣਗੇ ਆਪਣੇ ਆਪਣੇ ਬੋਰਡ ਦੇ ਵਿੱਚ, ਹੈ ਨਾ, ਵੀ ਇਹ ਬੰਦਾ ਸਹੀ ਵਾਕਈ ਤੁਹਾਡੇ ਬੋਰਡ ਤੋਂ ਪੜ੍ਹਿਆ ਹੋਇਆ ਨਹੀਂ ਪੜ੍ਹਿਆ ਹੋਇਆ ਹੈਗਾ, ਠੀਕ ਹੈ। ਕਿਉਂਕਿ ਮੈਂ ਖੁਦ P S E B student ਹਾਂ, ਠੀਕ ਹੈ। ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਪਾਸ ਆਊਟ ਕੀਤੀ ਹੈ, ਟੈਂਨਥ ਵੀ, ਪਲੱਸ ਟੂ ਵੀ। ਅਤੇ ਅਸੀਂ ਮਤਲਬ ਕਿ ਜੋ ਪੇਮੈਂਟ ਕੀਤੀ ਸੀ ਅਪਰੋਕਸਲੀ ਮਤਲਬ ਸੋਲਾਂ ਸੌ ਸੋਲਾਂ ਸੌ ਦੋ ਹਜ਼ਾਰ ਦੇ ਵਿੱਚ ਵਿੱਚ, ਹੁਣ ਮੈਨੂੰ ਯਾਦ ਨਹੀਂ ਪ੍ਰੋਪਰ ਆ ਰਿਹਾ, ਕਿਉਂਕਿ ਸਾਡੇ ਵੇਲੇ Demand Draft ਦਾ ਕੋਈ ਚੱਕਰ ਨਹੀਂ ਸੀਗਾ। ਤਾਂ ਕਈਆਂ ਤੋਂ ਅੱਠ ਸੌ ਵੀ ਲਿਆ ਸੀ, ਕਈਆਂ ਤੋਂ ਸੋਲਾਂ ਸੌ, ਮਤਲਬ ਉਹ ਬੋਰਡ ਦੇ ਅਕੋਰਡਿੰਗ ਸੀਗਾ। ਅਤੇ ਗੱਲ ਕਰਦੇ ਹਾਂ ਵੀ ਉਹੀ ਵੀ ਇਸ ਵਾਰ ਜਿਹੜਾ Demand Draft ਲਿਆ ਲੈਣਾ ਤੁਹਾਡੇ ਤੋਂ, ਹੈ ਨਾ, ਇਹਨਾਂ ਨੇ ਕੈਸ਼ ਦਾ ਝੰਜਟ ਖਤਮ ਕਰਨ ਵਾਸਤੇ ਇਹ ਚੀਜ਼ ਸ਼ੁਰੂ ਕੀਤੀ ਹੈ ਮੇਰੇ ਅਕੋਰਡਿੰਗ ਤਾਂ। ਅਤੇ ਉਦੋਂ ਕਾਫੀ ਮਤਲਬ ਪੈਸੇ ਇਕੱਠੇ ਹੋ ਜਾਂਦੇ ਸੀ ਵੀ ਉਹਨਾਂ ਨੂੰ ਸਾਂਭਣੇ ਕਰਨੇ ਔਖੇ ਹੋ ਜਾਂਦੇ ਸੀਗੇ। ਇਸ ਵਾਰ ਇਹਨਾਂ ਨੇ ਮਤਲਬ ਬੈਂਕ ਬਾਏ ਬੈਂਕ, ਹੈ ਨਾ, ਬੈਂਕ ਦਾ Demand Draft ਸਿੱਧਾ ਮਤਲਬ ਉਸ ਬੋਰਡ ਨੂੰ ਜਾਰੀ ਕੀਤਾ ਜਾਊਗਾ ਵੀ ਆਹ ਮਤਲਬ ਕਿ ਆਹ ਬੋਰਡ ਦੇ ਨਾਂ 'ਤੇ ਤੁਸੀਂ Demand Draft ਬਣਾ ਕੇ ਲੈ ਕੇ ਆਓ, ਠੀਕ ਆ। ਵੀ ਜੋ ਸਟੂਡੈਂਟਸ ਮਤਲਬ ਹੈਗੀ ਆ ਜਿਵੇਂ ਅਲੱਗ-ਅਲੱਗ ਹੈ ਨਾ, ਵੀ ਅੱਠ ਸੌ, ਸੋਲਾਂ ਸੌ, ਵਟਐਵਰ ਜਿੰਨੇ ਵੀ ਹੋਣਗੇ, ਮਤਲਬ ਤੁਹਾਨੂੰ ਦੱਸ ਦਿੱਤਾ ਜਾਊ ਤੁਸੀਂ ਕਿਹੜੇ ਬੋਰਡ ਤੋਂ ਆ। ਤੁਸੀਂ ਦੱਸੋਗੇ ਵੀ ਆਈ ਸੀ P S E B board ਤੋਂ, C B S E board ਤੋਂ, ਉਹ ਤੁਹਾਨੂੰ ਦੱਸ ਦੇਣਗੇ ਵੀ ਤੁਸੀਂ ਇੰਨੇ ਪੈਸਿਆਂ ਦਾ Demand Draft ਆ ਉਹ ਲੈ ਆਓ। ਤਾਂ ਫਾਈਨਲੀ ਫਿਰ ਉਹੀ ਗੱਲ ਕਰਦੇ ਹਾਂ ਆਪਾਂ ਵੀ ਇਹਨਾਂ ਨੇ ਕੈਸ਼ ਦਾ ਸਿਸਟਮ ਖਤਮ ਕਰਨ ਵਾਸਤੇ ਕੈਸ਼ਲੈਸ ਕੈਸ਼ਲੈਸ ਪੇਮੈਂਟ ਵਾਸਤੇ ਇਹਨਾਂ ਨੇ Demand Draft ਦੀ ਮੰਗ ਕੀਤੀ ਹੈ। ਅਸੀਂ ਮਤਲਬ ਐਡੇ ਕੋਈ ਖਾਸ ਚੱਕਰ ਵਾਲੀ ਗੱਲ ਨਹੀਂ। ਤੁਸੀਂ ਸੋਚ ਰਹੇ ਹੋ ਵੀ ਸਾਡੇ ਕੋਲ ਤਾਂ ਚੈੱਕ ਹੈ ਨਹੀਂ, ਮੇਰੇ ਕੋਲ ਬੈਂਕ ਖਾਤਾ ਕਿਸੇ ਹੋਰ ਬੈਂਕ ਦਾ, ਮੇਰੇ ਕੋਲ ਐਸ ਬੀ I ਦਾ ਹੈ ਨਹੀਂ, ਮੈਂ ਕੀ ਕਰਾਂ, ਵੀ ਅਸੀਂ ਤਾਂ ਹੁਣ ਸਾਨੂੰ ਔਨ the spot. ਘਬਰਾਉਣ ਦੀ ਲੋੜ ਨਹੀਂ ਗੀ, ਇਹਦਾ ਹੱਲ ਇਹੀ ਆ, ਠੀਕ ਹੈ। ਇਹਦਾ ਹੱਲ ਨੋਰਮਲੀ ਅਸੀਂ ਵੀ ਪੇ ਕਰਦੇ ਰਹੇ, ਕਈ ਵਾਰ ਯੂਨੀਵਰਸਿਟੀ ਨੂੰ ਪੈਸੇ ਪੇ ਕਰਨੇ ਹੁੰਦੇ ਸੀ, ਐਸ ਬੀ I ਦੇ ਵਿੱਚ ਨੋਰਮਲੀ ਅਸੀਂ Demand Draft ਦਿੰਦੇ ਸੀ, ਕੋਈ ਚੱਕਰ ਵਾਲੀ ਗੱਲ ਨਹੀਂ। ਤੁਸੀਂ ਵੀ ਦਿੱਤੇ ਹੋਣੇ ਆ, ਕਈ ਸਟੂਡੈਂਟਸ ਮੇਰੇ ਭਰਾ ਹੋਣੇ ਆ, ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਤਾਂ ਹੋਰ ਕਾਫੀ ਮਤਲਬ ਜਿਹੜੇ ਮੈਡੀਕਲ ਦੇ ਰਿਲੇਟਡ ਮੈਂ ਮਤਲਬ ਕਮੈਂਟਸ ਜਿਹੜੇ ਹੈਗੇ ਆ ਕੰਸੀਡਰ ਕੀਤੇ ਆ। ਹੋਪ ਸੋ ਤੁਸੀਂ ਇਸ ਚੀਜ਼ ਤੋਂ ਸਮਝ ਗਏ ਹੋਵੋਗੇ ਵੀ Demand Draft ਹੈ ਕੀ ਚੀਜ਼ ਆ।
ਤੋਂ ਅੱਗੇ ਗੱਲ ਕਰਦੇ ਹਾਂ ਫਿਰ ਮੈਂ ਮੈਡੀਕਲ ਬਾਰੇ। ਆਪਾਂ ਕੁਐਸਚਨ ਜਿਹੜੇ ਤੁਹਾਡੇ ਹੈਗੇ ਉਹ ਆਪਾਂ ਲੈਂਦੇ ਹਾਂ ਹੌਲੀ ਹੌਲੀ। ਤਾਂ ਸਭ ਤੋਂ ਪਹਿਲਾਂ ਕੁਐਸਚਨ ਇਹ ਕੀਤਾ ਕਿ ਸਰ, ਸਾਡਾ ਮੈਡੀਕਲ ਕਿਹੜੇ ਜ਼ਿਲ੍ਹੇ 'ਚ ਹੋਊਗਾ? ਹੁਣ ਕਈ ਜਣਿਆਂ ਨੇ ਇਹ ਗੱਲ ਪੁੱਛੀ ਆ ਵੀ ਸਰ, ਸਾਡਾ ਮੈਡੀਕਲ ਆ ਜਿਹੜਾ ਮਤਲਬ ਸਾਡੇ ਹੋਮ ਡਿਸਟ੍ਰਿਕਟ 'ਚ ਹੋਊਗਾ ਜਾਂ ਅਲੋਟਮੈਂਟ ਵਾਲੇ 'ਚ ਹੋਊਗਾ? ਜਿਹੜਾ ਤੁਹਾਡਾ ਮੈਡੀਕਲ ਆ, ਤੁਹਾਡਾ ਜਿਹੜਾ ਅਲੋਟਮੈਂਟ ਜ਼ਿਲ੍ਹਾ ਹੈਗਾ, ਉੱਥੇ ਹੋਊਗਾ। ਸਪੋਜ਼ ਕਰੋ ਤੁਸੀਂ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਹੋ ਔਰ ਤੁਹਾਨੂੰ ਫਰੀਦਕੋਟ ਜ਼ਿਲ੍ਹਾ ਅਲੋਟ ਹੋ ਗਿਆ। ਮੈਂ ਇੱਕ ਨਾਰਮਲ ਐਗਜ਼ਾਮਪਲ ਲੈ ਕੇ ਚੱਲਦਾ। ਅਤੇ ਜਿਹੜਾ ਤੁਹਾਡਾ ਮੈਡੀਕਲ ਆ, ਉਹ ਹੋਊਗਾ ਫਰੀਦਕੋਟ ਦੇ ਵਿੱਚ, ਕਿਉਂਕਿ ਜਿਹੜਾ ਜ਼ਿਲ੍ਹਾ ਤੁਹਾਨੂੰ ਅਲੋਟ ਹੋਇਆ ਨਾ, ਉਹ ਫਰੀਦਕੋਟ ਆ। ਠੀਕ ਹੈ, ਤੁਸੀਂ ਭਰਤੀ ਹੋਏ ਆ, ਤੁਸੀਂ ਮਤਲਬ ਕਿ ਉਸ ਜ਼ਿਲ੍ਹੇ ਨਾਲ, ਹੁਣ ਤੁਸੀਂ ਮੁਕਤਸਰ ਦੇ ਨਹੀਂ ਰਹਿ ਗਏ, ਹੁਣ ਤੁਸੀਂ ਫਰੀਦਕੋਟ ਦੇ ਆ, ਤਾਂ ਜਿਹੜਾ ਤੁਹਾਡਾ ਮੈਡੀਕਲ ਆ ਉਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੋਊਗਾ। Is it clear? ਤੋ ਅੱਗੇ ਆਪਾਂ ਗੱਲ ਕਰਦੇ ਹਾਂ। ਕਹਿੰਦੇ ਜੁਆਇਨਿੰਗ ਕਦੋਂ ਤੱਕ ਦੇਣਗੇ? ਅਗਲੇ ਕਿਸੇ ਨੇ ਕਮੈਂਟ ਕੀਤਾ, ਜੁਆਇਨਿੰਗ ਕਦੋਂ ਤੱਕ ਦੇਣਗੇ? ਤਾਂ ਜਦੋਂ ਤੁਹਾਡਾ ਮੈਡੀਕਲ ਕੰਪਲੀਟ ਹੋ ਗਿਆ, ਸਾਰੇ ਜ਼ਿਲ੍ਹਿਆਂ ਦਾ ਮੈਡੀਕਲ ਕੰਪਲੀਟ ਹੋ ਗਿਆ, ਉਦੋਂ ਨਾਲ ਦੀ ਨਾਲ ਤੁਹਾਨੂੰ ਮੈਡੀ ਮਤਲਬ ਇੱਕ ਡੇਟ ਦੇ ਦਿੱਤੀ ਜਾਊਗੀ ਸੀ ਐਮ ਸਾਹਿਬ ਵੱਲੋਂ ਜਾਂ ਡਿਪਾਰਟਮੈਂਟ, ਮਤਲਬ ਕਿ ਜੋ ਵੀ ਆ, ਉਹ ਸੀ ਐਮ ਸਾਹਿਬ ਨਾਲ ਕੰਟੈਕਟ ਕਰਨਗੇ ਵੀ ਸਰ, ਆਪਾਂ ਕਦੋਂ ਦੇਣੇ Joining Letter. ਤਾਂ ਉਹ ਸਾਰੇ ਹੀ ਜ਼ਿਲ੍ਹਿਆਂ ਦੀ ਜਦੋਂ ਮੈਡੀਕਲ ਕੰਪਲੀਟ ਹੋ ਜਾਣਗੇ, ਉਹ ਅਪਡੇਟ ਦੇ ਦੇਣਗੇ ਵੀ ਸਾਡਾ ਮੈਡੀਕਲ ਹੋ ਗਿਆ ਸਾਰੇ, ਕਿਉਂਕਿ ਸੀਟਾਂ ਸਾਰਿਆਂ ਨੂੰ ਸੇਮ ਨਹੀਂ ਦਿੱਤੀਆਂ ਗਈਆਂ। ਸਭ ਤੋਂ ਜ਼ਿਆਦਾ ਸੀਟਾਂ ਜਲੰਧਰ ਸੀ ਪੀ ਨੂੰ ਦਿੱਤੀਆਂ ਗਈਆਂ, ਠੀਕ ਹੈ। ਉਸ ਤੋਂ ਬਾਅਦ ਲੁਧਿਆਣਾ, ਅੰਮ੍ਰਿਤਸਰ ਸੀ ਪੀ, ਮਤਲਬ ਕਿ ਕਮਿਸ਼ਨਰੇਟ ਜ਼ਿਲ੍ਹੇ ਹੈਗੇ, ਇਹਨਾਂ ਨੂੰ ਜ਼ਿਆਦਾ ਸੀਟਾਂ ਦਿੱਤੀਆਂ ਗਈਆਂ। ਅਤੇ ਅੱਗੇ ਗੱਲ ਕਰਦੇ ਹਾਂ ਆਪਾਂ। ਕਹਿੰਦੇ ਮੇਰਾ ਆਪਰੇਸ਼ਨ ਹੋਇਆ ਜੀ ਅਤੇ ਮੇਰੇ ਫਰੈਕਚਰ ਆ, ਮਤਲਬ ਮੇਰੇ ਫਰੈਕਚਰ ਸੀ ਅਤੇ ਹੁਣ ਮਤਲਬ ਉਹਦਾ ਵੀ ਕਾਫੀ ਟਾਈਮ ਹੋ ਗਿਆ, ਤਾਂ ਵੀ ਸਰ, ਉਹਦਾ ਕੋਈ ਇਸ਼ੂ ਤਾਂ ਨਹੀਂ ਗਾ? ਭਰਾ, ਮੈਂ ਗੱਲ ਕਰਦਾ, ਇਹ ਕਿਸੇ ਮੁੰਡੇ ਨੇ ਕਮੈਂਟ ਕੀਤਾ ਵੀ ਆਪਰੇਸ਼ਨ ਹੋਇਆ, ਚਲੋ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜਾ ਫਰੈਕਚਰ ਸੀਗਾ ਵੀ ਉਹ ਜ਼ਿਆਦਾ ਸ਼ੋਅ ਨਾ ਹੁੰਦਾ ਹੋਵੇ। ਜਿੱਦਾਂ ਕਿ ਕਈਆਂ ਨੂੰ ਨਾ ਮਤਲਬ ਕਿ ਆ ਜਿਵੇਂ ਉਂਗਲਾਂ ਸਿੱਧੀਆਂ ਹੈਗੀਆਂ ਹੈ ਨਾ, ਅਤੇ ਕਈ ਨੇ ਉਂਗਲਾਂ ਵਿੰਗੀਆਂ ਟੇਢੀਆਂ ਜਾਂ ਇੱਦਾਂ ਮਤਲਬ ਕਿ ਐਂ ਕਰਕੇ ਜਾਂ ਕੁਛ ਮਤਲਬ ਕਿਸ ਤਰ੍ਹਾਂ ਵੀ ਹੋ ਸਕਦੀਆਂ, ਵੀ ਉਹ ਮਤਲਬ ਜ਼ਿਆਦਾ ਮਤਲਬ ਵਿਜ਼ੀਬਲ ਨਾ ਹੋਵੇ ਉਹ ਚੀਜ਼, ਤਾਂ ਕਿ ਮਤਲਬ ਡਾਕਟਰ ਵੀ ਵੇਖ ਕੇ ਕਹੇ ਵੀ ਨਹੀਂ ਯਾਰ, ਵੀ ਇਹ ਤਾਂ ਕੰਮ ਗਲਤ ਲੱਗਦਾ ਗਾ। ਠੀਕ ਆ, ਹਾਂ, ਐਡੀ ਗੱਲ ਹੈ ਨਹੀਂ, ਮਤਲਬ ਵੀ ਹੋ ਸਕਦਾ ਗਾ, ਮਤਲਬ ਸੈਵਨਟੀ ਟੂ ਏਟੀ ਪਰਸੈਂਟ ਹੋ ਸਕਦੀ ਹੈ ਚੀਜ਼ ਸੋਲਵ ਹੋ ਜੇ, ਬਟ ਫਿਰ ਵੀ ਮੈਂ ਇਹ ਕਹੂੰਗਾ ਵੀ ਇੰਨੀ ਘਬਰਾਉਣ ਵਾਲੀ ਲੋੜ ਨਹੀਂ ਗੀ। ਪਰ ਥੋੜ੍ਹਾ ਮੋਟਾ ਕਈ ਵਾਰੀ ਐਮ ਐਚ ਵਗੈਰਾ ਪਾ ਦਿੰਦੇ, ਜ਼ਿਆਦਾ ਮਤਲਬ ਨਹੀਂ ਪਾਉਂਦੇ ਜਾਂ ਸਮਾਂ ਦੇ ਦਿੰਦੇ ਵੀ ਇਹਨੂੰ ਸੈੱਟ ਕਰਵਾ ਲਓ। ਠੀਕ ਆ, ਤੋ ਅੱਗੇ ਗੱਲ ਕਰਦੇ ਹਾਂ ਆਪਾਂ। ਇੱਕ ਭਰਾ ਨੇ ਕੀਤਾ ਕਮੈਂਟ, ਕਹਿੰਦਾ ਜੀ ਆਰ ਪੀ ਦਾ ਮੈਡੀਕਲ ਕਦੋਂ ਹੋਊਗਾ? ਪਹਿਲੀ ਗੱਲ ਤਾਂ ਛੋਟੇ ਵੀਰ, ਡਿਸਟ੍ਰਿਕਟ ਕੇਡਰ ਦਾ ਜੀ ਆਰ ਪੀ ਨਾਲ ਕੋਈ ਲੈਣਾ ਦੇਣਾ ਨਹੀਂ ਗਾ, ਠੀਕ ਹੈ। ਅਤੇ ਇਹ ਜਿਹੜਾ ਜੀ ਆਰ ਪੀ ਦਾ ਸਿਸਟਮ ਹੁੰਦਾ, ਇਹ ਪੰਜਾਬ ਆਰਮਡ ਕੇਡਰ ਪੁਲਿਸ ਦੇ ਵਿੱਚੋਂ ਜਿਹੜਾ ਵਿੰਗ ਆ ਆਪਣਾ ਪੰਜਾਬ ਪੁਲਿਸ ਦਾ, ਦੋ ਵਿੰਗ ਆ, ਡਿਸਟ੍ਰਿਕਟ ਕੇਡਰ ਅਤੇ ਆਪਣਾ ਆਰਮਡ ਕੇਡਰ, ਠੀਕ ਹੈ। ਤਾਂ ਜੀ ਆਰ ਪੀ ਜਿਹੜੀ ਭਰਤੀ ਹੁੰਦੀ ਹੈ, ਆਰਮਡ ਕੇਡਰ ਦੇ ਵਿੱਚੋਂ ਹੁੰਦੀ ਹੈ, ਇਹਦਾ ਆਪਣੀ ਭਰਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਅਤੇ ਇੱਕ ਦੋਸਤ ਨੇ ਪੁੱਛਿਆ, ਕਹਿੰਦੇ ਵੀ ਨੌਕ ਨੀ, ਉਹ ਨੌਕ ਨੀ, ਹੁਣ ਨੌਕ ਨੀ ਦੀ ਪ੍ਰੋਬਲਮ ਕਰੀਬ ਫਿਫਟੀ ਪਰਸੈਂਟ ਲੋਕਾਂ ਨੂੰ ਹੁੰਦੀ ਹੈ, ਵੀ ਕਈ ਹੁੰਦੇ ਜਿਹੜੇ ਨਾ ਨਾ ਹੋਵੇ। ਤਾਂ ਨੌਕ ਨੀ, ਮੇਰਾ ਭਰਾ, ਮੇਰੀ ਗੱਲ ਸੁਣੋ ਧਿਆਨ ਨਾਲ, ਵੀ ਨੌਕ ਨੀ ਜ਼ਿਆਦਾ ਗੋਡੇ ਨਾਲ ਭਿੜਦੇ ਹੋਣ ਤੁਹਾਡੇ, ਠੀਕ ਆ, ਪੱਟ ਜੁੜਦੇ। ਇੱਕ ਨੇ ਕਿਹਾ ਵੀ ਮੇਰੇ ਪੱਟ ਜੁੜਦੇ ਪਰ ਗੋਡੇ ਸਹੀ ਆ। ਹਾਂ ਠੀਕ ਹੈ, ਕਈ ਮਤਲਬ ਇਸ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈ ਵੀ ਤੁਹਾਡੇ ਪੱਟ ਜੁੜ ਰਹੇ ਆ, ਪਰ ਤੁਹਾਡੇ ਗੋਡੇ ਜ਼ਿਆਦਾ ਮਤਲਬ ਕਿ ਨਾ ਜਿੱਦਾਂ ਕਿ ਆਪਸ ਵਿੱਚ ਇੱਕ ਦੂਜੇ ਨੂੰ ਪ੍ਰੈਸ ਕਰਨਾ, ਵੀ ਉਹ ਉਹਨੂੰ ਪ੍ਰੈਸ ਕਰ ਰਿਹਾ, ਉਹ ਗੋਡਾ ਉਹਨੂੰ ਪ੍ਰੈਸ ਕਰ ਰਿਹਾ ਹੈਗਾ, ਵੀ ਇੱਦਾਂ ਨਾ ਹੋਵੇ। ਅਤੇ ਨਾ ਹੀ ਜ਼ਿਆਦਾ ਮਤਲਬ ਗੈਪ ਹੋਵੇ ਵਿੱਚ, ਵੀ ਜਿਵੇਂ ਕਿ ਲੱਤਾਂ ਬਾਹਲੀਆਂ ਖੁੱਲ੍ਹੀਆਂ ਹੋਣ, ਗੋਡੇ ਬਾਹਲੇ ਹੀ ਖੁੱਲ੍ਹੇ ਆ, ਉਹ ਚੀਜ਼ ਵੀ ਨਹੀਂ ਹੋਣੀ ਚਾਹੀਦੀ। ਮਤਲਬ ਵੀ ਥੋੜ੍ਹੇ ਵੀ ਵਿੱਚ ਕਹਿ ਸਕਦੇ ਨਾ ਵੀ ਮਤਲਬ ਵੀ ਆਹ ਚੀਜ਼ ਵਿੱਚ ਪਈ ਮਤਲਬ ਹੁੰਦੀ ਹੋਵੇ, ਠੀਕ ਹੈ, ਵੀ ਵਿੱਚੋਂ ਦੀ ਹੱਥ ਨਿਕਲਦਾ ਹੋਵੇ, ਵੀ ਇੰਨਾ ਗੈਪ ਹੋਣਾ ਚਾਹੀਦਾ ਵਾ। ਇੱਕ ਦੋਸਤ ਨੇ ਕਮੈਂਟ ਕੀਤਾ, ਕਹਿੰਦਾ ਵੀ ਮੇਰੇ ਸਟੋਨ ਆ, ਕਹਿੰਦੇ ਵੀ ਅਲਟਰਾਸਾਊਂਡ ਕਿੱਦਾਂ ਹੋਊਗੀ। ਅਲਟਰਾਸਾਊਂਡ ਦੇ ਵਿੱਚ ਵੀ ਨੋਰਮਲੀ ਹੁੰਦਾ, ਅਲਟਰਾਸਾਊਂਡ ਵੀ ਐਡੀ ਕੋਈ ਖਾਸ ਦਿੱਕਤ ਵਾਲੀ ਗੱਲ ਨਹੀਂ ਗੀ। ਅਲਟਰਾਸਾਊਂਡ ਮੋਸਟਲੀ ਇੱਕ ਤਾਂ ਲੇਡੀਜ਼ ਦਾ ਹੋਣਾ ਜਿਹੜਾ ਹੈ ਨਾ, ਗਰਲਸ ਦਾ ਹੋਣਾ, ਉਹ ਪ੍ਰੈਗਨੈਂਸੀ ਵਾਸਤੇ ਹੋਊਗਾ ਵੀ ਕੋਈ ਤੁਹਾਨੂੰ ਪ੍ਰੈਗਨੈਂਸੀ ਤਾਂ ਨਹੀਂ ਗੀ, ਕੋਈ ਦਿੱਕਤ ਤਾਂ ਨਹੀਂ ਗੀ ਨਾ, ਕਿਉਂਕਿ ਅੱਗੇ ਤੁਹਾਨੂੰ ਟ੍ਰੇਨਿੰਗ 'ਤੇ ਭੇਜਿਆ ਜਾਣਾ। ਤਾਂ ਅਲਟਰਾਸਾਊਂਡ ਦੇ ਵਿੱਚ ਮੋਸਟਲੀ ਸਟੋਨ ਮਤਲਬ ਕਿ ਹੈਗੀ ਆ, ਜੇ ਘੱਟ ਆ ਕੋਈ ਚੱਕਰ ਵਾਲੀ ਗੱਲ ਨਹੀਂ ਗੀ ਐਡੀ, ਤੁਸੀਂ ਪਾਸ ਹੋ ਜਾਓਗੇ। ਅਲਟਰਾਸਾਊਂਡ ਐਡੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਪਰ ਜ਼ਿਆਦਾ ਤੁਹਾਨੂੰ ਸੀਵੀਅਰ ਪ੍ਰੋਬਲਮ ਨਾ ਹੋਵੇ ਕੋਈ ਜ਼ਿਆਦਾ, ਕੋਈ ਥੋੜ੍ਹੀ ਮੋਟੀ ਹੋਵੇ ਤਾਂ ਕੋਈ ਚੱਲ ਜਾਊਗਾ, ਐਡਾ ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਆਈ ਵਿਜ਼ਨ ਬਾਰੇ ਇੱਕ ਦੋਸਤ ਨੇ ਪੁੱਛਿਆ, ਕਹਿੰਦੇ ਵੀ ਅੱਖਰ ਧੁੰਦਲੇ ਦਿਸਦੇ ਆ, ਟੇਢਾ ਪਾਣਾ, ਅਤੇ ਕਹਿੰਦੇ ਵੀ ਦੱਸੋ ਇਸ ਬਾਰੇ, ਕਹਿੰਦੇ ਵੀ ਟਾਈਮ ਦਿੰਦੇ ਆ ਕਿ ਨਹੀਂ ਦਿੰਦੇ ਗੇ, ਕਿਉਂਕਿ ਹੁਣ ਬਿਲਕੁਲ ਮੈਡੀਕਲ ਤੁਹਾਡਾ ਨੇੜੇ ਆ, ਤਾਂ ਆਪਦਾ ਜਿਹੜਾ ਇਲਾਜ ਆ ਤੁਹਾਡਾ ਹੁਣ ਮੇਰੇ ਹਿਸਾਬ ਨਾਲ ਤਾਂ ਪੋਸੀਬਲ ਨਹੀਂ ਹੈ, ਕਿਉਂਕਿ ਤੁਹਾਨੂੰ ਨਾਲ ਦੇ ਡਾਕੂਮੈਂਟ ਸਬਮਿਟ ਹੁੰਦੇ ਆ, ਨਾਲ ਦੀ ਨਾਲ ਤੁਹਾਨੂੰ ਬੁਲਾ ਲੈਂਦੇ ਆ ਨਾ ਵੀ ਮੈਡੀਕਲ ਤੁਹਾਡਾ ਨਾਲ, ਕਿਉਂਕਿ ਸਾਨੂੰ ਵੀ ਪਤਾ ਹੀ ਹੈ ਇਸ ਗੱਲ ਦਾ ਵੀ ਜਿੱਦਾਂ ਜਿੱਦਾਂ ਡਾਕੂਮੈਂਟ ਸਬਮਿਟ ਹੁੰਦੇ ਨਾਲ ਦੀ ਨਾਲ ਮੈਡੀਕਲ ਲਈ ਭੇਜ ਦਿੱਤਾ ਜਾਂਦਾ। ਇਸ ਲਈ ਮੈਂ ਮੈਡੀਕਲ ਜਿਹੜੀ ਇਨਫੋਰਮੇਸ਼ਨ ਵੀਡੀਓ ਦੇ ਵਿੱਚ ਦੱਸਤੀ ਸੀ ਇਹ ਚੀਜ਼ ਵੀ ਨਾਲ ਦੀ ਨਾਲ ਤੁਹਾਡੇ ਗਰੁੱਪ ਬਣੀ ਜਾਣੇ ਆ। ਸੋ ਇੱਦਾਂ ਹੀ ਮਤਲਬ ਨਾਲ ਦੀ ਨਾਲ ਸ਼ੁਰੂ ਹੋ ਜਾਣਾ ਕੰਮ ਤੁਹਾਡੇ ਡਾਕੂਮੈਂਟ ਸਬਮਿਟ ਹੋਣ ਤੋਂ ਬਾਅਦ। ਅਤੇ ਧੁੰਦਲੇ ਦਿਸਦੇ ਮੇਰਾ ਭਰਾ, ਜਾਂ ਤਾਂ ਮੇਰੀ ਗੱਲ ਸੁਣੋ ਵੀ ਉਹ ਅੱਖਰ ਤੁਹਾਨੂੰ ਯਾਦ ਕਰਨੇ ਪੈਣੇ ਆ, ਜਿਹੜੇ ਅੰਦਰ ਕੋਈ ਬੋਰਡ ਲੱਗਿਆ ਹੋਇਆ ਹੈ ਨਾ, ਉਹ ਅੱਖਰ ਯਾਦ ਕਰ ਲਓ ਵੀ ਜਿਵੇਂ ਜਿਵੇਂ ਕੋਈ ਅੰਦਰੋਂ ਆਈ ਜਾਂਦਾ ਬਾਹਰ, ਉਹਨੂੰ ਕਹਿ ਦਿਓ ਵੀ ਯਾਰ ਥੱਲੇ ਵਾਲੇ ਅੱਖਰ ਕਿਹੜੇ ਕਿਹੜੇ ਆ। ਪਰ ਇੰਨੀ ਗੱਲ ਜ਼ਰੂਰ ਮੇਰੀ ਨੋਟ ਕਰਿਓ ਵੀ ਤੁਸੀਂ ਮਤਲਬ ਕਿ ਅੱਖਰ ਪੜ੍ਹਦੇ ਹੋਏ ਨਾ ਰੁਕਣਾ ਨਹੀਂ ਗਾ। ਤੁਹਾਨੂੰ ਮੈਂ ਇੱਕ ਗੁਰਮੰਤਰ ਦਿੰਦਾ, ਕਿਉਂਕਿ ਅਸੀਂ ਵੀ ਇੱਦਾਂ ਹੀ ਕਈ ਸੀਗੇ ਮੇਰੇ ਭਰਾ ਜਿਨ੍ਹਾਂ ਨੂੰ ਥੋੜ੍ਹੀ ਪ੍ਰੋਬਲਮ ਸੀਗੀ, ਵੀ ਤੁਸੀਂ ਅੱਖਰ ਪੜ੍ਹੇ ਨੇ, ਜਿੱਦਾਂ ਕਿ ਲਿਖਿਆ ਕਿ ਵੀ A B C D E ਲਗਾਤਾਰ ਰੋ ਦੇ ਵਿੱਚ ਲਿਖਿਆ ਹੋਇਆ, ਤੁਸੀਂ ਮਤਲਬ ਉਹ ਲਗਾਤਾਰ ਰੋ ਬੋਲੀ ਜਾਣੀ ਵੀ ਇੱਦਾਂ ਨਹੀਂ ਤਾਂ ਮੈਂ ਐਗਜ਼ਾਮਪਲ ਦਿੱਤੀ ਵੀ ਏ ਬੀ ਸੀ ਡੀ ਲਿਖਿਆ ਹੋਊਗਾ, ਕੁਛ ਵੀ ਲਿਖਿਆ ਹੋ ਸਕਦਾ, ਜਿੱਦਾਂ ਕਿ ਮਤਲਬ ਅਲਟਰਨੇਟਿਵ ਦਿੱਤੇ ਹੋ ਸਕਦੇ ਆ, ਕੁਛ ਵੀ ਹੋ ਸਕਦਾ, ਪੰਜਾਬੀ ਦੇ ਅੱਖਰ ਦਿੱਤੇ ਹੋ ਸਕਦੇ ਆ। ਤੁਸੀਂ ਅੱਖਰ ਪੜ੍ਹੀ ਜਾਣੇ ਆ ਥੱਲੇ ਤੱਕ, ਥੱਲੇ ਤੱਕ, ਚੌਂ ਥੱਲੇ ਤੱਕ ਵੀ ਪੜ੍ਹੀ ਜਾਣੇ, ਤੁਸੀਂ ਰੁਕਣਾ ਨਹੀਂ ਵੀ ਡਾਕਟਰ ਨੂੰ ਇੱਦਾਂ ਲੱਗੇ ਵੀ ਹਾਂ ਵੀ ਠੀਕ ਆ, ਵੀ ਇਹਨੂੰ ਸਾਰਾ ਦਿਸਦਾ ਵੀ ਜਿਹੜਾ ਬੋਲੀ ਜਾਂਦਾ, ਠੀਕ ਆ, is it clear? ਸੋ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ Joining Letter ਕਹਿੰਦੇ ਵੀ ਕੌਣ ਦੇਊਗਾ। Joining Letter ਆਪਾਂ ਨੂੰ ਜ਼ਿਲ੍ਹਾ ਵਾਈਜ਼ ਦਿੱਤੇ ਜਾਣਗੇ, ਠੀਕ ਆ। ਪਰ ਮੇਨਲੀ ਜਿਹੜੇ ਤੁਸੀਂ ਸਤਾਰਾਂ ਸੌ ਛਿਆਲੀ ਭਰਤੀ ਹੋਏ ਆ, ਸਤਾਰਾਂ ਸੌ ਛਿਆਲੀ ਦੇ ਵਿੱਚੋਂ ਤੁਹਾਡੇ ਤਿੰਨ ਚਾਰ ਸੌ ਬੰਦਾ ਸਿਵਲ ਸੈਕਟਰੀਏਟ ਦੇ ਵਿੱਚ ਬੁਲਾਇਆ ਜਾਊਗਾ, ਜਿੱਥੇ ਸੀ ਐਮ ਮਾਨ ਸਾਹਿਬ ਤੁਹਾਨੂੰ ਕੁਛ ਕੁ ਜਣਿਆਂ ਨੂੰ ਮਤਲਬ ਉੱਥੇ ਦੇਣਗੇ ਆਪਣਾ Joining Letter, ਔਰ ਜਿਹੜੇ ਬਾਕੀ ਬਚ ਜਾਣਗੇ ਉਹਨਾਂ ਨੂੰ ਐਸ ਐਸ ਪੀ ਜਾਂ ਆਪਣੇ ਕਮਿਸ਼ਨਰ ਆਫ ਪੁਲਿਸ, ਸੀ ਪੀ ਕਹਿੰਦੇ, ਸੀ ਪੀ ਜਿਹੜੇ ਜ਼ਿਲ੍ਹੇ ਅਲੋਟ ਹੋਏ ਆ ਤੁਹਾਨੂੰ, ਉੱਥੇ ਆਪਣਾ ਸੀ ਪੀ ਹੁੰਦਾ, ਕਮਿਸ਼ਨਰ ਆਫ ਪੁਲਿਸ ਹੁੰਦਾ, ਜੋ ਕਿ ਡੀ I ਜੀ ਰੈਂਕ ਜਾਂ ਆਈ ਜੀ ਰੈਂਕ ਦੇ ਹੁੰਦੇ ਆ, ਕਈ ਏ ਡੀ ਜੀ ਪੀ ਰੈਂਕ ਦੇ ਵੀ ਲਾ ਦਿੱਤੇ ਜਾਂਦੇ ਆ ਕਮਿਸ਼ਨਰ ਆਫ ਪੁਲਿਸ, ਠੀਕ ਹੈ। ਔਰ ਕਿਉਂਕਿ ਮੈਂ ਖੁਦ ਕਮਿਸ਼ਨਰੇਟ ਪੁਲਿਸ ਦੇ ਵਿੱਚ ਹਾਂ ਔਰ ਸਾਡੇ ਸੀ ਪੀ ਸਾਹਿਬ ਜਿਹੜੇ ਉਹ ਡੀ I ਜੀ ਨੇ, ਠੀਕ ਹੈ। ਅਤੇ ਇਸ ਬਾਰੇ ਵੀ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਵੀ ਕੁਛ ਕੁ ਜਣਿਆਂ ਨੂੰ ਉੱਥੇ ਬੁਲਾਇਆ ਜਾਊਗਾ, ਮਤਲਬ ਸਾਰਿਆਂ ਨੂੰ ਨਹੀਂ ਬੁਲਾਇਆ ਜਾਊ ਕਿਉਂਕਿ ਗੈਦਰਿੰਗ ਥੋੜ੍ਹੀ ਜ਼ਿਆਦਾ, ਸਤਾਰਾਂ ਸੌ ਛਿਆਲੀ ਪੋਸਟਾਂ ਘੱਟ ਨਹੀਂ ਹੁੰਦੀਆਂ। ਤੁਹਾਡੇ ਵਿੱਚੋਂ ਕੋਈ ਤਿੰਨ ਚਾਰ ਸੌ ਨੂੰ ਬੁਲਾ ਲਿਆ ਜਾਊਗਾ ਉੱਥੇ ਸਿਵਲ ਸੈਕਟਰੀਏਟ ਦੇ ਵਿੱਚ। ਤਾਂ ਤੁਹਾਡਾ ਡਰੈਸ ਕੋਡ ਆ ਉਹ ਕੈਜ਼ੂਅਲ ਹੋਊਗਾ, ਠੀਕ ਹੈ, ਫੋਰਮਲ ਸ਼ਰਟ ਔਰ ਫੋਰਮਲ ਪੈਂਟ ਵਗੈਰਾ, ਕੁੜੀਆਂ ਦੇ ਜਿਹੜੇ ਸੂਟ ਵਗੈਰਾ ਹੋਣਗੇ ਹੈ ਨਾ, ਤਾਂ ਉੱਦਾਂ ਜਾਣਾ ਤੁਸੀਂ। ਅਤੇ ਇਹ ਕੋਈ ਨੋਰਮਲ ਇਹ ਐਡੀ ਗੱਲ ਨਹੀਂ ਹੈ, ਜੁਆਇਨਿੰਗ ਬਾਰੇ ਆਪਾਂ ਬਾਅਦ 'ਚ ਵੀ ਗੱਲ ਕਰ ਸਕਦੇ ਹਾਂ।
ਅਤੇ ਇਸ ਤੋਂ ਬਾਅਦ ਕਹਿੰਦੇ ਵੀ ਮੈਡੀਕਲ ਇਕੱਠਾ ਹੋਊਗਾ, ਵੀ ਜੁਆਇਨਿੰਗ ਨਾਲ ਹੀ ਹੋਊਗੀ। ਬਿਲਕੁਲ ਹਾਂ, ਤੁਹਾਨੂੰ ਕੁਛ ਸਮਾਂ ਜਿਵੇਂ ਪੰਦਰਾਂ ਵੀਹ ਦਿਨ ਦਾ ਗੈਪ ਮਿਲੂਗਾ, ਕਿਉਂਕਿ ਮੈਂ ਪਹਿਲਾਂ ਹੀ ਇਹ ਗੱਲ ਕਲੀਅਰ ਕਰਤੀ ਹੈ ਵੀ ਸਾਰੇ ਜ਼ਿਲ੍ਹਿਆਂ ਨੂੰ ਸੀਟਾਂ ਇੱਕੋ ਜਿਹੀਆਂ ਨਹੀਂ ਦਿੱਤੀਆਂ ਗਈਆਂ। ਹੁਣ ਕਿਸੇ ਤਿੰਨ ਸਾਢੇ ਤਿੰਨ ਸੌ, ਕਿਸੇ ਦੇ ਵਿੱਚ ਤੀਹ ਹੈ, ਤਾਂ ਫਰਕ ਤਾਂ ਹੈਗਾ ਨਾ ਵੀ ਕਿੱਥੇ ਤਿੰਨ ਸੌ ਦਾ ਮੈਡੀਕਲ ਹੋਣਾ, ਕਿਤੇ ਤੀਹਾਂ ਦਾ। ਤੀਹਾਂ ਵਾਲੇ ਨੇ ਪਹਿਲਾਂ ਮੈਡੀਕਲ ਕਰਵਾ ਲੈਣਾ, ਉਹਨੇ ਰਿਪੋਰਟ ਭੇਜ ਦੇਣੀ ਵੀ ਸਾਡਾ ਮੈਡੀਕਲ ਕਲੀਅਰ ਆ ਜੀ, ਓਕੇ ਆ, ਸਾਡੀਆਂ ਰਿਪੋਰਟਾਂ ਕਲੀਅਰ ਆ ਜੀ, ਠੀਕ ਆ। ਉਹ ਹੈੱਡਕੁਆਟਰ ਪਹੁੰਚ ਜਾਣਾ, ਪੰਜਾਬ ਪੁਲਿਸ ਹੈੱਡਕੁਆਟਰ, ਅਤੇ ਉਸ ਤੋਂ ਬਾਅਦ ਫਿਰ ਜਿਹੜਾ ਤਿੰਨ ਸੌ ਵਾਲਾ ਉਹਨੂੰ ਟਾਈਮ ਲੱਗਣਾ, ਉਹਨੂੰ ਦਸ ਦਿਨ ਪੰਦਰਾਂ ਦਿਨ ਲੱਗ ਸਕਦੇ ਕਿਉਂਕਿ ਕੈਂਡੀਡੇਟਸ ਜ਼ਿਆਦਾ। ਤਾਂ ਫਿਰ ਨਾਲ ਦੀ ਨਾਲ ਮਤਲਬ ਉੱਦਾਂ ਜਿਵੇਂ ਜਿਵੇਂ ਲਿਸਟਾਂ 'ਚ ਆਈ ਜਾਣ, ਜਿਵੇਂ ਜਿਵੇਂ ਸਾਰੇ ਲਿਸਟ ਆਪਣਾ ਜ਼ਿਲ੍ਹੇ ਕਲੀਅਰ ਹੋਈ ਜਾਣਗੇ, ਤੁਹਾਡੀਆਂ ਲਿਸਟਾਂ ਜਦੋਂ ਸਾਰੀਆਂ ਉੱਥੇ ਪਹੁੰਚ ਗਈਆਂ, ਆਲ ਓਵਰ ਓਕੇ ਹੋ ਗਿਆ ਮੈਡੀਕਲ ਸਾਰੇ ਕੈਂਡੀਡੇਟਸ ਦਾ ਹੋ ਗਿਆ ਜੀ, ਤਾਂ ਉਸ ਤੋਂ ਬਾਅਦ ਤੁਹਾਨੂੰ ਮਤਲਬ ਜੁਆਇਨਿੰਗ ਜਿਹੜੇ Joining Letter ਵਾਸਤੇ ਇੱਕ ਡੇਟ ਦਿੱਤੀ ਜਾਊਗੀ, ਤੁਹਾਨੂੰ Joining Letter ਮਿਲ ਜਾਊਗਾ। ਅਤੇ ਉਸ ਤੋਂ ਬਾਅਦ ਅੱਗੇ ਭਰਾ ਨੇ ਪੁੱਛਿਆ, ਕਹਿੰਦੇ ਵੀ ਰਹਿਣ ਦਾ ਕੀ ਸਿਸਟਮ ਹੋਊਗਾ ਸਾਡਾ? ਜੋ ਤੁਹਾਡੀ ਜੁਆਇਨਿੰਗ ਹੋਊਗੀ, ਤੁਹਾਨੂੰ ਪੁਲਿਸ ਲਾਈਨ ਦੇ ਵਿੱਚ ਰੱਖਿਆ ਜਾਊਗਾ, ਕਿਉਂਕਿ ਸਾਨੂੰ ਪੁਲਿਸ ਲਾਈਨ ਦੇ ਵਿੱਚ ਰੱਖਿਆ ਗਿਆ ਸੀ। ਅਸੀਂ ਘੱਟੋ ਘੱਟ ਡੇਢ ਮਹੀਨਾ ਪੁਲਿਸ ਲਾਈਨ ਦੇ ਵਿੱਚ ਰਹੇ ਸੀਗੇ ਅਤੇ ਜਿਹੜਾ ਰਹਿਣ ਦਾ ਸਿਸਟਮ ਸੀਗਾ ਸਾਡਾ ਪੁਲਿਸ ਲਾਈਨ ਦੇ ਵਿੱਚ ਹੀ ਪ੍ਰਬੰਧ ਕੀਤਾ ਗਿਆ ਸੀ। ਸਾਡਾ ਜਿਹੜਾ ਖਾਣਾ ਸੀਗਾ ਉਹ ਵੀ ਮੈਸ ਦੇ ਵਿੱਚ ਹੁੰਦਾ ਸੀਗਾ। ਅਗਰ ਤੁਸੀਂ ਮੈਸ ਦੇ ਵਿੱਚ ਖਾਣਾ ਨਹੀਂ ਖਾਣਾ ਚਾਹੁੰਦੇ, ਤੁਸੀਂ ਆਪਣਾ ਬਾਹਰੋਂ ਵੀ ਖਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਉੱਥੇ ਆਪਣੀ ਨਿੱਤ ਹਾ ਡੇਲੀ ਬੇਸ 'ਤੇ ਆਪਣੀ ਹਾਜ਼ਰੀ ਲੱਗਦੀ ਹੈ ਮੈਸ ਦੇ ਵਿੱਚ ਵੀ ਕਿਹੜਾ ਬੰਦਾ ਅੱਜ ਰੋਟੀ ਖਾਣ ਆਇਆ ਸੀ, ਕਿਹੜਾ ਨਹੀਂ ਆਇਆ ਸੀ। ਤਾਂ ਜੇ ਤੁਸੀਂ ਮੈਸ ਦੇ ਵਿੱਚੋਂ ਨਹੀਂ ਖਾਣਾ ਚਾਹੁੰਦੇ ਗੇ, ਕੋਈ ਕੰਪਲੀਮੈਂਟਰੀ ਨਹੀਂ ਹੈ ਚੀਜ਼, ਠੀਕ ਆ, ਅਤੇ ਤੁਸੀਂ ਬਾਹਰੋਂ ਵੀ ਖਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਬਾਕੀ ਜਿਹੜਾ ਰਹਿਣ ਦਾ ਪ੍ਰਬੰਧ ਆ ਥੋੜ੍ਹਾ ਪੁਲਿਸ ਲਾਈਨ ਕੀਤਾ ਜਾਊਗਾ, ਜਾਂ ਕਈਆਂ ਦੇ ਮਤਲਬ ਸਾਡੇ ਵਾਰੀ ਕਈਆਂ ਦਾ ਜਿਹੜੀ ਰਿਹਾਇਸ਼ ਸੀਗੀ ਥਾਣਿਆਂ ਦੇ ਵਿੱਚ ਵੀ ਕੀਤੀ ਗਈ ਸੀਗੀ, ਤਾਂ ਤੁਸੀਂ ਥਾਣੇ ਵੀ ਆਪਣਾ ਮਤਲਬ ਕਿ ਹੋ ਸਕਦਾ ਗਾ, ਕਿਉਂਕਿ ਇਹ ਦੋਵੇਂ ਚੀਜ਼ਾਂ ਅਲੱਗ-ਅਲੱਗ ਆ। ਕਿਉਂਕਿ ਸਾਡੀ ਪੁਲਿਸ ਲਾਈਨ ਹੋਈ ਸੀਗੀ ਔਰ ਕਾਫੀ ਜਣੇ ਸਾਡੇ ਵਿੱਚੋਂ ਮੋਗਾ ਡਿਸਟ੍ਰਿਕਟ ਵਾਲੇ ਸੀਗੇ, ਉਹਨਾਂ ਦੀ ਜਿਹੜੀ ਥਾਣੇ ਦੇ ਵਿੱਚ ਹੋਈ ਸੀਗੀ। ਤਾਂ ਨੈਕਸਟ 'ਤੇ ਵੱਧਦੇ ਅੱਗੇ ਵੀ ਪ੍ਰਬੋਸ਼ਨ ਪ੍ਰੋਬੇਸ਼ਨ ਕਹਿੰਦੇ ਕਦੋਂ ਤੋਂ ਸ਼ੁਰੂ ਹੋਊਗਾ, ਟ੍ਰੇਨਿੰਗ ਤੋਂ ਸ਼ੁਰੂ ਹੋਊਗਾ ਜਾਂ ਟ੍ਰੇਨਿੰਗ ਪਾਸਿੰਗ ਆਊਟ ਤੋਂ ਬਾਅਦ ਸ਼ੁਰੂ ਹੋਊਗਾ? ਤਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਜਿਹੜਾ ਪ੍ਰੋਬੇਸ਼ਨ ਆ ਤੁਹਾਡਾ, ਜਿਸ ਦਿਨ ਤੁਹਾਡੀ ਜੁਆਇਨਿੰਗ ਹੋਊਗੀ, ਸਪੋਜ਼ ਕਰੋ ਇੱਕ ਤਰੀਕ ਨੂੰ ਤੁਹਾਡੀ ਜੁਆਇਨਿੰਗ ਹੁੰਦੀ, ਤੁਹਾਡਾ ਪ੍ਰੋਬੇਸ਼ਨ ਪੀਰੀਅਡ ਉਸ ਦਿਨ ਤੋਂ ਸ਼ੁਰੂ ਹੋ ਜਾਊਗਾ, ਠੀਕ ਆ। ਔਰ ਜਿਹੜੀ ਸੈਲਰੀ ਹੈ, ਤੁਹਾਡੀ ਸੈਲਰੀ ਵੀ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਊਗੀ, ਬਟ ਉਹ ਜਿਹੜੀ ਮਿਲੂਗੀ ਤੁਹਾਨੂੰ ਦੋ ਤਿੰਨ ਮਹੀਨੇ ਬਾਅਦ ਮਿਲੂਗੀ, ਕਿਉਂਕਿ ਅਕਾਊਂਟਸ ਵਗੈਰਾ ਖੁੱਲ੍ਹਣ 'ਤੇ ਟਾਈਮ ਲੱਗਦਾ। H D F C bank ਦਾ ਆਪਣਾ ਅਕਾਊਂਟ ਦਾ ਹੈ ਨਾ ਖੁੱਲ੍ਹੂਗਾ, ਠੀਕ ਆ। ਉਹ ਤੁਹਾਡੇ ਬੈਂਕ ਜਿਹੜੇ ਅਕਾਊਂਟ ਹੈਗੇ, ਤੁਹਾਡੇ ਆਪ ਦੀ ਪੁਲਿਸ ਲਾਈਨ ਦੇ ਵਿੱਚ ਕਾਫੀ ਜਿਹੜੇ ਕ ਕਰਮਚਾਰੀ ਆਉਣਗੇ, ਉਹ ਖੋਲ੍ਹ ਕੇ ਜਾਣਗੇ। ਸਾਡੇ ਵੀ ਇੱਦਾਂ ਹੀ ਖੋਲ੍ਹੇ ਸੀਗੇ, ਦੋ ਤਿੰਨ ਦਿਨ ਦੇ ਵਿੱਚ ਵਿੱਚ ਸਾਡੇ ਜਿਹੜੇ ਅਕਾਊਂਟ ਸਾਰਿਆਂ ਦੇ ਖੋਲ੍ਹਤੇ ਸੀਗੇ। ਫਿਰ ਉਸ ਤੋਂ ਬਾਅਦ ਆਪਣਾ ਪ੍ਰਾਨ ਕਾਰਡ ਬਣਦਾ ਗਾ, ਠੀਕ ਆ। ਪ੍ਰਾਨ ਕਾਰਡ 'ਤੇ ਆਪਣਾ ਜਿਹੜਾ ਮਤਲਬ ਕਿ ਹੁੰਦਾ ਉਹ ਸਾਰਾ ਡਾਟਾ ਚੜ੍ਹਦਾ ਗਾ, ਅਤੇ ਪ੍ਰਾਨ ਕਾਰਡ 'ਤੇ ਹੀ ਆਪਾਂ ਨੂੰ ਸਾਰੀ ਮਤਲਬ ਜਿਹੜੀ ਆਪਣੀ ਲਾਸਟ ਤੱਕ ਜਿਹੜੀ ਆਪਣੀ ਚੱਲਦੀ ਹੈ ਪੇਮੈਂਟ ਚੱਲਦੀ ਹੈ, ਉਹ ਸਾਰੀ ਇੱਥੇ ਹੀ ਆਉਣੀ ਹੈਗੀ, ਠੀਕ। ਪ੍ਰਾਨ ਕਾਰਡ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊਗੀ। ਇਸ ਤੋਂ ਅੱਗੇ ਵਧਦੇ ਹਾਂ ਆਪਾਂ, ਕਹਿੰਦੇ ਵੀ ਜਿਹੜੇ ਸਾਡੇ ਡਾਕੂਮੈਂਟ ਆ ਉਹ ਓਰੀਜਨਲ ਹੋਣੇ ਆ, ਕਹਿੰਦੇ ਜਮ੍ਹਾਂ ਹੋਣੇ, ਬਿਲਕੁਲ ਓਰੀਜਨਲ ਹੋਣੇ ਆ ਜੀ, ਇਸ ਵਿੱਚ ਕੋਈ ਕੋਈ ਦੋ ਰਾਏ ਨਹੀਂ ਗੀ। ਜਿਹੜੇ ਤੁਸੀਂ ਨਾਲ ਲਾਏ ਹੁਣ, ਕਈਆਂ ਦੀ ਪਲੱਸ ਟੂ ਕੀਤੀ ਹੈ, ਕਈਆਂ ਦੀ ਬੀ ਏ ਕੀਤੀ ਹੈ, ਜਿਹੜੇ ਤੁਸੀਂ ਡਾਕੂਮੈਂਟ ਨਾਲ ਲਾਏ ਹੋਏ ਆ, ਜਿਹੜੇ ਤੁਸੀਂ ਡਾਕੂਮੈਂਟ ਨਾਲ ਲਾਏ, ਚਲੋ ਟੈਂਨਥ ਪਲੱਸ ਟੂ ਤਾਂ ਮੇਨਲੀ ਹੈਗੀ ਹੈ, ਜੇ ਤੁਸੀਂ ਬੀ ਏ ਦੇ ਵੀ ਨਾਲ ਲਾਏ ਹੋਏ ਆ ਤਾਂ ਮੇਰੇ ਅਕੋਰਡਿੰਗ ਤੁਹਾਡੇ ਬੀ ਏ ਦੇ ਵੀ, ਕਿਉਂਕਿ ਯੂਨੀਵਰਸਿਟੀ ਵਿੱਚ ਵੈਰੀਫਾਈ ਕਰਦੀ, ਫਿਰ ਤੁਹਾਡਾ Demand Draft ਆ ਜਿਹੜਾ ਉਹਨਾਂ ਉਹਦੇ ਪੈਸੇ ਵੱਧ ਸਕਦੇ ਆ।
ਜਿੱਥੋਂ ਤੱਕ ਮੈਨੂੰ ਉਮੀਦ ਆ, ਮੈਨੂੰ ਲੱਗਦਾ ਕਿਉਂਕਿ ਅਸੀਂ ਮੈਂ ਗ੍ਰੈਜੂਏਟ ਹਾਂ, ਵੈਸੇ ਤਾਂ ਮੈਂ ਪੋਸਟ ਗ੍ਰੈਜੂਏਟ ਹਾਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਐਮ ਏ ਦਾ ਨਹੀਂ ਲਾਇਆ ਸੀ ਨਾਲ, ਮੈਂ ਬੀ ਏ ਦਾ ਲਾਇਆ ਸੀਗਾ। ਅਤੇ ਜਿਹੜੀ ਮਤਲਬ ਸਾਡੇ ਪੈਸੇ ਸੀਗੇ ਘੱਟ ਵੱਧ, ਮਤਲਬ ਪਲੱਸ ਟੂ ਵਾਲਿਆਂ ਦੇ ਘੱਟ ਸੀ, ਬੀ ਏ ਵਾਲਿਆਂ ਦੇ ਕੁਛ ਜ਼ਿਆਦਾ ਸੀ, ਮਤਲਬ ਇੱਦਾਂ ਸੀਗਾ ਸਿਸਟਮ। ਤਾਂ ਉਹ ਤੁਹਾਡੇ ਅਕੋਰਡਿੰਗ ਟੂ ਤੁਹਾਡੀ ਕੁਆਲੀਫਿਕੇਸ਼ਨ, ਠੀਕ ਆ। ਉਹ ਜਿਹੜੇ ਡਾਕੂਮੈਂਟ ਤੁਹਾਡੇ ਸਾਰਿਆਂ ਦੇ, ਉਹ ਜਿਹੜੇ ਸਾਰੇ ਓਰੀਜਨਲ ਸਾਰੇ ਓਰੀਜਨਲ ਲੈ ਜਾਓ, ਕਿਸੇ ਦੀ ਵੀ ਮੰਗ ਕਰ ਸਕਦੇ ਆ ਉਹ। ਆਪਦੇ ਪੇਰੈਂਟਸ ਦੇ ਵੀ ਨਾਲ ਲੈ ਜਾਓ, ਆਧਾਰ ਕਾਰਡ ਵਗੈਰਾ ਲੈ ਜਾਓ ਨਾ, ਵੋਟਰ ਕਾਰਡ ਵਗੈਰਾ। ਕਈ ਵਾਰ ਉਹ ਨਾਮ ਮੈਚ ਕਰਨ ਲੱਗ ਜਾਂਦੇ, ਤੁਹਾਡੇ ਡੀ ਐਮ ਸੀ ਨਾਲ ਮੈਚ ਕਰਦੇ ਵੀ ਕਿ ਨਹੀਂ ਕਰਦੇ ਗੇ। ਔਰ ਕਈ ਵਾਰੀ ਕਿਸੇ ਨੇ ਸਰਨੇਮ ਲਾਇਆ ਹੁੰਦਾ, ਕਿਸੇ ਨੇ ਨਹੀਂ ਲਾਇਆ ਹੁੰਦਾ, ਜਾਂ ਕਿਸੇ ਡਾਕੂਮੈਂਟ 'ਤੇ ਲੱਗਿਆ, ਉਹਦੇ ਡੀ ਐਮ ਸੀ 'ਤੇ ਨਹੀਂ ਲੱਗਿਆ। ਕਈ ਇੱਦਾਂ ਦੇ ਵੀ ਕੇਸ ਮੇਰੇ ਦੋਸਤ ਹੈਗੇ ਉਹਨਾਂ ਦੇ, ਠੀਕ ਹੈ, ਵੀ ਤੁਸੀਂ ਆਪਦਾ ਸਾਰੇ ਨਾਲ ਲੈ ਕੇ ਜਾਇਓ ਅਤੇ ਡਾਕੂਮੈਂਟ ਸਾਰੇ ਓਰੀਜਨਲ ਸਬਮਿਟ ਹੋਣੇ। ਇਸ ਲਈ ਪਹਿਲਾਂ ਉਹਦੇ ਸਕੈਨ ਕਰਵਾ ਕੇ ਰੱਖ ਲਿਓ, ਆਪਦੇ ਮਤਲਬ ਪੀ ਡੀ ਐਫ ਬਣਵਾ ਕੇ ਰੱਖ ਲਿਓ, ਜਿੱਦਾਂ ਮਰਜ਼ੀ ਕਰਕੇ ਰੱਖ ਲਓ। ਤੁਸੀਂ ਸਾਰੇ ਸਿਆਣੇ ਹੋ, ਪੜ੍ਹੇ ਲਿਖੇ ਹੋ, ਠੀਕ ਹੈ, ਤੁਹਾਨੂੰ ਸਮਝਾਉਣ ਦੀ ਇੰਨੀ ਲੋੜ ਨਹੀਂ ਵੀ ਜਿਵੇਂ ਵੀ ਆਪਦੇ ਸੇਵ ਕਰਕੇ ਅਲੱਗ ਰੱਖ ਸਕਦੇ ਆ ਪੀ ਡੀ ਐਫ ਬਣਾ ਕੇ, ਜਾਂ ਆਪਦੇ ਪੀ ਸੀ ਦੇ ਵਿੱਚ ਜਾਂ ਫੋਨ ਦੇ ਵਿੱਚ ਉਹ ਰੱਖ ਲਿਓ, ਕਿਉਂਕਿ ਤੁਹਾਨੂੰ ਡਾਕੂਮੈਂਟ ਇੱਕ ਵਾਰੀ ਸਬਮਿਟ ਹੋ ਗਏ, ਤੁਹਾਨੂੰ ਡਾਕੂਮੈਂਟ ਵਾਪਸ ਨਹੀਂ ਦਿੱਤੇ ਜਾਣਗੇ ਜਿੰਨਾ ਚਿਰ ਕੋਈ ਐਮਰਜੈਂਸੀ ਕੋਈ ਪ੍ਰੋਬਲਮ ਤੁਹਾਨੂੰ ਨਹੀਂ ਪੈਂਦੀ ਕਿ ਕੋਈ ਕਿਸੇ ਹੋਰ ਪੋਸਟ 'ਤੇ ਤੁਸੀਂ ਅਪਲਾਈ ਨਹੀਂ ਕਰਦੇ। ਸੋ ਇਸ ਚੀਜ਼ ਦਾ ਵੀ ਧਿਆਨ ਰੱਖੋ ਜੀ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਜੇਲ੍ਹ ਵਾਰਡਨ ਦੇ ਪ੍ਰੋਸੈਸ ਦੀ, ਕਿ ਇੱਕ ਨੇ ਆਪਣੇ ਦੋਸਤ ਨੇ ਕੀਤਾ ਕਮੈਂਟ, ਕਹਿੰਦੇ ਜੇਲ੍ਹ ਵਾਰਡਨ ਦਾ ਪ੍ਰੋਸੈਸ ਦੱਸੋ। ਅਤੇ ਮੈਂ ਦੱਸਣਾ ਚਾਹੁੰਦਾ ਵੀ ਆਪਣਾ ਜਿਹੜੀ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਭਰਤੀ ਦਾ ਬੋਰਡ ਆ, ਇਹਦਾ ਜੇਲ੍ਹ ਵਾਰਡਨ ਦੀ ਭਰਤੀ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਸੰਬੰਧ ਨਹੀਂ ਗਾ, ਕਿਉਂਕਿ ਪੀ ਟ੍ਰਿਪਲ ਐਸ ਬੀ ਦੀ ਭਰਤੀ ਆ, ਠੀਕ ਆ। ਇਸ ਬਾਰੇ ਜੋ ਵੀ ਮਤਲਬ ਕਿ ਫੈਸਲਾ ਲੈਣਾ ਹੈਗਾ, ਉਹ ਸਾਰਾ ਪੀ ਟ੍ਰਿਪਲ ਐਸ ਬੀ ਨੇ ਲੈਣਾ, ਕਿਉਂਕਿ ਇਹਦੀ ਵੇਟਿੰਗ ਲਿਸਟ ਹੈਗੀ ਆ, ਆਪਣੇ ਤਾਂ ਵੇਟਿੰਗ ਲਿਸਟ ਹੈ ਨਹੀਂ ਨਾ। ਤਾਂ ਇਹ ਭਰਤੀ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ ਜੇਲ੍ਹ ਵਾਰਡਨ ਦੀ, ਮੈਂ ਵੀ ਉਹਦੇ ਵਿੱਚ ਸਿਲੈਕਟਡ ਸੀਗਾ, ਪਰ ਮੈਂ ਪੰਜਾਬ ਪੁਲਿਸ ਨੂੰ ਪ੍ਰੈਫਰ ਕੀਤਾ ਸੀਗਾ। ਅਤੇ ਇਹਦੀ ਜਿਹੜੀ ਵੇਟਿੰਗ ਲਿਸਟ ਆ, ਇਹ ਆਉਂਦੀ ਰਹਿਣੀ ਆ ਜਿੰਨਾ ਚਿਰ ਪੂਰੀਆਂ ਇਹਨਾਂ ਦੀਆਂ ਸੀਟਾਂ ਕਵਰ ਨਹੀਂ ਹੋ ਜਾਂਦੀਆਂ। ਸੋ ਇਹਦੇ ਬਾਰੇ ਵੀ ਤੁਸੀਂ ਸਮਝ ਗਏ ਹੋਵੋਗੇ। ਸੋ ਅੱਗੇ ਇੱਕ ਇੱਕ ਲੇਡੀ ਆ ਕੋਈ ਜਿਨ੍ਹਾਂ ਦੇ ਹਸਬੈਂਡ ਦੀ ਡੈਥ ਹੋ ਗਈ ਹੈ। ਸੋ ਬਹੁਤ ਗਲਤ ਹੋਇਆ ਇਹਨਾਂ ਨਾਲ, ਪਰਮਾਤਮਾ ਭਲੀ ਕਰੇ। ਤੋ ਇਹਨਾਂ ਦੀ ਉਮਰ ਹੈਗੀ ਚਾਲੀ ਸਾਲ ਪਲੱਸ। ਮੈਂ ਇਹਨਾਂ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਮਤਲਬ ਕਿ ਜਿਹੜਾ ਤੁਹਾਡੇ ਟਰਾਇਲ ਆ ਹੈ ਨਾ, ਉਹ ਮੇਨਲੀ ਨੋਰਮਲੀ ਹੋਣਗੇ, ਕੋਈ ਐਡੀ ਇਸ਼ੂ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਤੁਹਾਡਾ ਗਰੁੱਪ ਉਹ ਪ੍ਰਾਇਓਰਟੀ ਬੇਸ ਆ। ਪ੍ਰਾਇਓਰਟੀ ਬੇਸ ਮਤਲਬ ਕਿ ਜਿਨ੍ਹਾਂ ਦੇ ਮਦਰ ਦੀ ਡੈਥ ਹੋਈ ਹੈ, ਮਤਲਬ ਕਿ ਡਿਪਾਰਟਮੈਂਟ ਦੇ ਵਿੱਚ ਸੀਗੇ, ਜਾਂ ਉਹਨਾਂ ਦੇ ਫਾਦਰ ਦੀ ਡੈਥ ਹੋਈ ਹੈ, ਜਾਂ ਉਹਨਾਂ ਦੇ ਹਸਬੈਂਡ ਦੀ ਡੈਥ ਹੋਈ ਹੈ, ਠੀਕ ਹੈ। ਫਿਰ ਅਗਾਂਹ ਉਹਨਾਂ ਦੀ ਫੈਮਿਲੀ ਨੂੰ ਮਤਲਬ ਕਿ ਕੋਈ ਸੀਟ ਦੇ ਦਿੱਤੀ ਜਾਂਦੀ ਆ, ਹੈ ਨਾ। ਤਾਂ ਮਤਲਬ ਉਹ ਇੱਦਾਂ ਕੋਈ ਇਸ਼ੂ ਨਹੀਂ ਹੁੰਦਾ, ਤੁਸੀਂ ਆਲਰੇਡੀ ਮਤਲਬ ਕਿ ਮਹਿਕਮੇ ਦੇ ਵਿੱਚ ਤੁਸੀਂ ਜੁਆਇਨ ਕਰਨ ਦੇ ਕਾਬਲ ਹੋ। ਸੋ ਇੱਦਾਂ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਆਪਦੀ ਨੋਰਮਲ ਆਪਦੀ ਪ੍ਰੈਕਟਿਸ ਜਾਰੀ ਰੱਖੋ, ਨੋਰਮਲ ਰਨਿੰਗ ਵਗੈਰਾ ਕਰਦੇ ਰਹੋ, ਠੀਕ ਹੈ। ਉਸ ਤੋਂ ਬਾਅਦ ਜੀ ਸੈਲਰੀ ਬਾਰੇ ਆਪਾਂ ਗੱਲ ਪਹਿਲਾਂ ਕਰ ਹੀ ਲਈ ਵੀ ਕਹਿੰਦੇ ਕਦੋਂ ਤੋਂ ਸ਼ੁਰੂ ਹੋਣੀ ਸੈਲਰੀ, ਆਪਣੀ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਣੀ ਹੈ ਜੀ, ਨੋ ਡਾਊਟ। ਅਤੇ ਵਰਦੀ ਬਾਰੇ ਮਤਲਬ ਕੋਈ ਪੁੱਛ ਰਹੇ ਸੀ ਵੀ ਵਰਦੀ ਦੱਸੋ ਸਵਾਈ ਹੈ ਕਿ ਨਾ ਸਵਾਈ। ਵਰਦੀ ਬਿਲਕੁਲ ਤੁਹਾਨੂੰ ਸਵਾਉਣੀ ਪੈਣੀ ਹੈ ਜੀ, ਕਿਉਂ ਤੁਹਾਨੂੰ ਪੁਲਿਸ ਲਾਈਨ ਦੇ ਵਿੱਚ ਰੱਖਿਆ ਜਾਊਗਾ, ਥਾਣੇ 'ਚ ਰੱਖਿਆ ਜਾਊਗਾ, ਤੁਹਾਡੋਂ ਤੁਹਾਡੇ ਤੋਂ ਉੱਥੇ ਡਿਊਟੀਆਂ ਲੈਣੀਆਂ, ਠੀਕ ਹੈ। ਸਾਨੂੰ ਵੀ ਪਹਿਲਾਂ ਇਹੀ ਡਾਊਟ ਸੀਗਾ ਵੀ ਯਾਰ ਮਤਲਬ ਜਿਹੜੀ ਵਰਦੀ ਚਾਹੀਦੀ ਟ੍ਰੇਨਿੰਗ 'ਚ ਚਾਹੀਦੀ ਉਦੋਂ, ਹੁਣ ਵੀ ਸਾਨੂੰ ਹੁਣ ਨਹੀਂ ਚਾਹੀਦੀ ਗੀ। ਸੋ ਜਿਹੜੀ ਵਰਦੀ ਤੁਹਾਨੂੰ ਉਹ ਬਿਲਕੁਲ ਚਾਹੀਦੀ ਹੈਗੀ ਆ, ਠੀਕ ਆ। ਆਪਦੀਆਂ ਦੋ ਦੋ ਵਰਦੀਆਂ ਸਵਾ ਲਿਓ, ਠੀਕ ਆ। ਹੁਣ ਮੌਸਮ ਹੈਗਾ ਆਪਣਾ ਗਰਮੀ ਦਾ ਹੀ ਮੌਸਮ, ਦੋ ਆਪਦੀਆਂ ਠੰਡੀਆਂ ਵਰਦੀਆਂ ਸਵਾ ਲਓ। ਇਹਦੇ ਬਾਰੇ ਆਪਾਂ ਵਰਦੀ ਬਾਰੇ ਇੱਕ ਸਪੈਸ਼ਲ ਵੀਡੀਓ ਬਣਾ ਲਾਂਗੇ ਵੀ ਠੰਡੀ ਵਰਦੀ ਅਤੇ ਗਰਮ ਵਰਦੀ ਦੇ ਵਿੱਚ ਕੀ ਅੰਤਰ ਆ ਅਤੇ ਮਤਲਬ ਕਿ ਕੀ ਸਿਸਟਮ ਆ, ਠੀਕ ਆ। ਦੋ ਵਰਦੀਆਂ ਸਵਾ ਲਿਓ ਅਤੇ ਦੋ ਦੋ ਪੀਟੀ ਪੈਂਟਾਂ ਸਵਾ ਲਿਓ ਨਾਲ, ਠੀਕ ਹੈ। ਇਹ ਮਤਲਬ ਦੋ ਤਾਂ ਦੋ ਜੋੜੀ ਤਾਂ ਵਰਦੀ ਹੋ ਗਈਆਂ ਅਤੇ ਇੱਕ ਜੋੜੀ ਹੋ ਗਈ ਆਪਣੀ ਪੀਟੀ ਪੈਂਟ। ਸੋਲ ਪੀਟੀ ਜਿਹੜੀ ਸ਼ਰਟ ਹੈਗੀ ਤੁਹਾਨੂੰ ਉਹ ਆਲਮੋਸਟ ਸਾਰੀਆਂ ਇੱਥੋਂ ਮਿਲ ਜੂਗੀ, ਆਪਣੀ ਪੁਲਿਸ ਲਾਈਨ ਦੇ ਵਿੱਚ ਮਿਲ ਜਾਂਦੀ ਹੈ। Is it clear? ਸੋ ਅੱਗੇ ਆਪਾਂ ਗੱਲ ਕਰਦੇ ਹਾਂ, ਕਿਸੇ ਦੋਸਤ ਨੇ ਪੁੱਛਿਆ, ਕਹਿੰਦੇ ਪਾਇਲਸ ਬਾਰੇ, ਕਹਿੰਦੇ ਵੀ ਦੱਸੋ ਵੀ। ਦੋਸਤ, ਪਹਿਲੀ ਗੱਲ ਤਾਂ ਇਹ ਵੀ ਇਹ ਥੋੜ੍ਹਾ ਮੋਡਰੇਟ ਹੁੰਦਾ ਵਾ ਆਪਣਾ ਜਿਹੜਾ ਮੈਡੀਕਲ ਆ, ਇਹ ਆਰਮੀ ਤਰ੍ਹਾਂ ਪੂਰਾ ਜਿਵੇਂ ਕਹਿ ਸਕਦੇ ਹਾਈ ਲੈਵਲ ਐਕਸਟਰੀਮਲੀ ਮਤਲਬ ਲੈਵਲ 'ਤੇ ਨਹੀਂ ਹੁੰਦਾ ਗਾ ਵੀ ਮਤਲਬ ਆਪਣੇ ਪ੍ਰਾਈਵੇਟ ਪਾਰਟਸ ਵਗੈਰਾ ਜਿੱਦਾਂ ਆਪਾਂ ਗੱਲ ਕਰੀਏ ਵੀ ਇਹ 'ਚ ਕੋਈ ਸੰਗਣ ਵਾਲੀ ਗੱਲ ਨਹੀਂ ਹੈ, ਕਿਉਂਕਿ ਆਰਮੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ, ਠੀਕ ਆ। ਆਪਣੇ ਪ੍ਰਾਈਵੇਟ ਪਾਰਟਸ ਵਗੈਰਾ ਨਹੀਂ ਚੈੱਕ ਕੀਤੇ ਜਾਂਦੇ ਗੇ ਅਤੇ ਨੋਰਮਲੀ ਬਸ ਆਪਾਂ ਨੂੰ ਮਤਲਬ ਜਿਹੜਾ ਜਿਹੜੀ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਵੀਡੀਓ ਦੇ ਵਿੱਚ, ਉਹ ਤੁਸੀਂ ਫੁੱਲ ਵੀਡੀਓ ਦੇਖ ਲਓ, ਜੇ ਨਹੀਂ ਦੇਖੀ ਤਾਂ ਉਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਠੀਕ ਆ। ਆਪਣੀ ਜਿਹੜੀ ਪ੍ਰਾਈਵੇਟ ਪਾਰਟਸ ਵਗੈਰਾ ਹੈਗੇ ਉਹ ਨਹੀਂ ਚੈੱਕ ਹੋਣਗੇ, ਠੀਕ ਹੈ। ਫਿਰ ਦੰਦਾਂ ਬਾਰੇ ਪੁੱਛਿਆ ਕਿਸੇ ਦੋਸਤ ਨੇ, ਕਹਿੰਦੇ ਵੀ ਦੰਦ ਕਿੱਦਾਂ, ਮਤਲਬ ਕੀ ਸਿਸਟਮ ਆ। ਵੀ ਦੰਦ ਦੋਸਤ ਆਪਣੇ ਜ਼ਿਆਦਾਤਰ ਮਤਲਬ ਵੀ ਆਪਾਂ ਨੂੰ ਦੰਦ ਆਪਣੇ ਦੇਖੇ ਜਾਂਦੇ ਵੀ ਜ਼ਿਆਦਾ ਗਲੇ ਸੜੇ ਤਾਂ ਨਹੀਂ, ਮਤਲਬ ਕੀੜਾ ਵਗੈਰਾ ਤਾਂ ਨਹੀਂ ਲੱਗਿਆ ਹੈਗਾ, ਵੀ ਦੰਦ ਸਾਰੇ ਓਕੇ ਆ, ਵੀ ਸਾਰੇ ਸਿਮਟਰੀ ਵਾਈਜ਼ ਹੈਗੇ ਆ। ਕਈ ਦੰਦ ਬਾਹਰ ਨੂੰ ਹੁੰਦੇ ਆ ਜਾਂ ਕੋਈ ਵੈਸੇ ਇਸ਼ੂ ਵਾਲੀ ਗੱਲ ਕੋਈ ਨਹੀਂ, ਪਰ ਆਪਣੇ ਦੰਦ ਵੈਸੇ ਕਲੀਅਰ ਹੋਣੇ ਚਾਹੀਦੇ ਆ। ਵੈਸੇ ਆਪਣਾ ਬਰੱਸ਼ ਬਰੁਸ਼ ਸਾਰੇ ਕਰਦੇ ਹੋਵੋਗੇ ਤੁਸੀਂ ਵੀ, ਠੀਕ ਹੈ, ਕੋਈ ਐਡਾ ਇਸ਼ੂ ਵਾਲੀ ਗੱਲ ਨਹੀਂ ਗੀ, ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਅਤੇ ਫਿਰ ਕਿਸੇ ਦੋਸਤ ਨੇ ਪੁੱਛਿਆ ਵੀ ਮੈਂ ਸਿਕਸਥ ਜਿਹੜੀ ਮਤਲਬ ਕਿ ਮੇਰਾ ਸਮੈਸਟਰ ਕੰਪਲੀਟ ਹੋਇਆ ਹੈਗਾ ਅਤੇ ਮੈਂ ਮਤਲਬ ਉਹਦਾ ਲਾਇਆ ਹੈਗਾ ਨਾਲ ਡੀ ਐਮ ਸੀ ਲਾਇਆ ਹੈਗਾ ਮੈਂ ਨਾ, ਅਤੇ ਮੈਂ ਜਿਹੜਾ ਮਤਲਬ ਕਿ ਜਿਹੜਾ ਪੂਰਾ ਡੀ ਐਮ ਸੀ ਆ ਡਿਗਰੀ ਨਹੀਂ ਲਾਈ ਗੀ, ਮੈਂ ਸਿਕਸਥ ਦਾ ਲਾਇਆ ਹੈਗਾ। ਤਾਂ ਦੋਸਤ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਜੇ ਤੁਹਾਡਾ ਨਹੀਂ ਆਇਆ ਤਾਂ ਤੁਸੀਂ ਜਿਹੜਾ ਡਾਕੂਮੈਂਟ ਤੁਹਾਡੇ ਕੋਲ ਜਿਹੜਾ ਤੁਸੀਂ ਲਾਇਆ ਨਾ ਉਹਦੇ ਵਿੱਚ ਤੁਸੀਂ ਉਹੀ ਸਬਮਿਟ ਕਰ ਦਿਓ, ਕੋਈ ਐਡਾ ਇਸ਼ੂ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਤੁਹਾਡਾ ਰੋਲ ਨੰਬਰ ਉੱਤੇ ਵੀ ਉਹੀ ਹੋਣਾ ਅਤੇ ਜਿਹੜਾ ਤੁਹਾਡਾ ਫਾਈਨਲ ਡੀ ਐਮ ਸੀ ਜਾਂ ਤੁਹਾਡੀ ਡਿਗਰੀ ਹੋਣੀ ਉੱਤੇ ਵੀ ਹੋਊਗਾ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੁਸੀਂ ਆਪਦੇ ਸਾਰੇ ਓਰੀਜਨਲ ਡਾਕੂਮੈਂਟ ਲੈ ਕੇ ਜਾਣੇ ਆ, ਠੀਕ ਹੈ, ਨਾਲ ਵੀ ਘਰੇ ਕੋਈ ਵੀ ਨਾ ਛੱਡ ਕੇ ਜਾਵੇ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ, ਕਹਿੰਦੇ ਵੀ ਡਿਊਟੀ ਅੱਠ ਘੰਟੇ ਹੋਊਗੀ ਜਾਂ ਇਸ ਤੋਂ ਜ਼ਿਆਦਾ ਹੋਊਗੀ, ਵੀ ਡਿਊਟੀ ਦਾ ਕੀ ਸੀਨ ਆ। ਤਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਪੰਜਾਬ ਪੁਲਿਸ ਜਿਹੜੀ ਭਰਤੀ ਆ, ਮਤਲਬ ਹੁੰਦਾ ਬੰਦਾ ਭਰਤੀ ਹੁੰਦਾ ਟਵੰਟੀ ਫੋਰ ਬਾਈ ਸੈਵਨ ਦਾ ਮੁਲਾਜ਼ਮ ਹੁੰਦਾ, ਉਹਦੇ ਵਿੱਚ ਕੋਈ ਇੱਦਾਂ ਨਹੀਂ ਹੁੰਦਾ ਵੀ ਆਪਾਂ ਮਨ੍ਹਾ ਨਹੀਂ ਕਰ ਸਕਦੇ ਵੀ ਜੇ ਆਪਾਂ ਨੂੰ ਰਾਤ ਨੂੰ ਕਾਲ ਆ ਗਈ ਵੀ ਤੁਸੀਂ ਡਿਊਟੀ ਪਹੁੰਚੋ, ਆਪਾਂ ਮਨ੍ਹਾ ਨਹੀਂ ਕਰ ਸਕਦੇ। ਹੋ ਸਕਦਾ ਆਪਣਾ ਸਾਰਾ ਦਿਨ ਫਰੀ ਦਾ ਵੀ ਲੰਘ ਜੇ, ਠੀਕ ਹੈ, ਅਤੇ ਹੋ ਸਕਦਾ ਆਪਣਾ ਚੌਵੀ ਘੰਟੇ ਆਪਾਂ ਨੂੰ ਤੈਨਾਤ ਹੋਈਏ, ਕਿਉਂਕਿ ਹੁਣ ਇਲੈਕਸ਼ਨ ਡਿਊਟੀ ਲੱਗੀ ਸੀ ਅਤੇ ਸਾਨੂੰ ਪਤਾ ਵੀ ਅਸੀਂ ਕਿੱਦਾਂ ਡਿਊਟੀ ਕੀਤੀ ਹੈ, ਕਿਉਂਕਿ ਗਰਮੀ ਦਾ ਮੌਸਮ ਸੀਗਾ ਔਰ ਵੀ ਆਈ ਪੀ ਡਿਊਟੀਜ਼ ਵਗੈਰਾ ਵੀ ਕਾਫੀ ਲੱਗਦੀਆਂ ਰਹਿੰਦੀਆਂ ਸੀ, ਰੋਡ ਸ਼ੋਅ ਵਗੈਰਾ ਹੁੰਦੇ ਸੀਗੇ। ਤਾਂ ਇੱਦਾਂ ਦਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਕਈ ਵਾਰ ਡਿਊਟੀ ਬਿਲਕੁਲ ਘੱਟ ਵੀ ਹੁੰਦੀ, ਕਈ ਵਾਰ ਜ਼ਿਆਦਾ ਵੀ ਕਰਨੀ ਪੈਂਦੀ ਹੈ, ਕੋਈ ਇੱਦਾਂ ਇਸ਼ੂ ਵਾਲੀ ਗੱਲ ਨਹੀਂ ਗੀ, ਠੀਕ ਆ। ਸੋ ਤੁਸੀਂ ਸੋਚ ਕੇ ਭਰਤੀ ਹੋਏ ਹੋ ਵੀ ਪੁਲਿਸ ਨੂੰ ਸਰਵ ਕਰਨਾ ਅਸੀਂ, ਕਿਉਂਕਿ ਪੁਲਿਸ ਦੀ ਨੌਕਰੀ ਕੋਈ ਸੌਖੀ ਨਹੀਂ ਗੀ ਵੀ ਆਪਾਂ ਸੋਚ ਲੈਂਦੇ ਪੁਲਿਸ ਨਜ਼ਾਰੇ ਲੈਂਦੀ ਆ, ਨਜ਼ਾਰੇ ਨਿਊਰੇ ਕੋਈ ਨਹੀਂ ਗੇ, ਠੀਕ ਹੈ। ਨਜ਼ਾਰੇ ਵੀ ਹੈਗੇ, ਇਹ ਗੱਲ ਨਹੀਂ ਹੈਗੀ, ਪੂਰਾ ਮਤਲਬ ਰੈਪੂਟੇਸ਼ਨ ਵੀ ਹੈਗੀ ਆ, ਪਰ ਡਿਊਟੀ ਵੀ ਕਰਨੀ ਪੈਂਦੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਆਪਾਂ ਅੱਠ ਘੰਟੇ ਡਿਊਟੀ ਕਰਕੇ ਘਰ ਚੱਲ ਜਾਂਗੇ ਵੀ ਜਾਂ ਅਸੀਂ ਮਤਲਬ ਕਿ ਆਪਦਾ ਸਟੇਸ਼ਨ ਛੱਡ ਦਿਆਂਗੇ। ਹਾਂ, ਆਪਾਂ ਮਤਲਬ ਕਿ ਡਿਊਟੀ ਕਰਨੀ ਆ, ਠੀਕ ਆ, ਸੁਬਾਹ ਥਾਣੇ ਦੇ ਵਿੱਚ ਰਿਪੋਰਟ ਕਰਨੀ, ਜਿ ਮਤਲਬ ਜਿੱਥੇ ਵੀ ਆਪਣੀ ਡਿਊਟੀ ਲੱਗੀ ਆ, ਥਾਣੇ 'ਚ ਲੱਗੀ ਆ, ਆਪਣੀ ਪੀ ਸੀ ਆਰ 'ਤੇ ਆ, ਆਪਣੀ ਕੋਈ ਟਰੈਫਿਕ ਦੇ ਵਿੱਚ ਲੱਗੀ, ਆਪਾਂ ਔਨ ਡਿਊਟੀ ਮਤਲਬ ਆਪਾਂ ਨੂੰ ਟਾਈਮ ਦਿੱਤਾ ਜਾਂਦਾ ਡੇਲੀ ਦਾ, ਡੇਲੀ ਵਾਈਜ਼ ਆਪਣੇ ਕਈ ਵਾਰੀ ਸ਼ਿਫਟਾਂ ਚੇਂਜ ਹੁੰਦੀਆਂ ਰਹਿੰਦੀਆਂ, ਤਾਂ ਉਹ ਆਪਾਂ ਡਿਊਟੀ ਬਾਰੇ ਵੀ ਇੱਕ ਵਾਰ ਆਪਾਂ ਵੀਡੀਓ ਸ਼ੂਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਹਾਨੂੰ ਸਾਰੀ ਜਾਣਕਾਰੀ ਪ੍ਰੋਪਰ ਦੇਵਾਂਗੇ।
ਅੱਗੇ ਕਹਿੰਦੇ ਵੀ ਪ੍ਰੋਬੇਸ਼ਨ ਦੇ ਵਿੱਚ ਟਰਾਂਸਫਰ ਹੋ ਜਾਂਦੀ, ਬਿਲਕੁਲ ਹੋ ਜਾਂਦੀ ਹੈ ਜੀ, ਪਰ ਆਪਾਂ ਨੂੰ ਹੋਮ ਡਿਸਟ੍ਰਿਕਟ ਨਹੀਂ ਮਿਲਣਾ ਹੈਗਾ। ਮੇਰੇ ਦੋਸਤ ਨੇ ਬਦਲੀ ਕਰਵਾਈ ਆ, ਉਹਨੇ ਮਤਲਬ ਕਿ ਜਿੱਥੋਂ ਅਸੀਂ ਡਿਊਟੀ ਕਰਦੇ ਹਾਂ ਉਹਨੇ ਫਰੀਦਕੋਟ ਦੀ ਬਦਲੀ ਕਰਾਈ ਹੈ, ਪਰ ਡਿਸਟ੍ਰਿਕਟ ਹੈਗਾ ਮੁਕਤਸਰ, ਪਰ ਜਿਹੜਾ ਹੋਮ ਡਿਸਟ੍ਰਿਕਟ ਆ, ਪਰ ਮੁਕਤਸਰ ਦੀ ਬਦਲੀ ਨਹੀਂ ਹੈਗੀ, ਉਹ ਫਰੀਦਕੋਟ ਬਦਲੀ ਹੋਈ ਆ। ਅਤੇ ਅਸੀਂ ਵੀ ਪ੍ਰੋਬੇਸ਼ਨ ਦੇ ਵਿੱਚ ਹੀ ਆ ਵੀ ਦੋ ਸਾਲ ਹੋਏ ਆ, ਪ੍ਰੋਬੇਸ਼ਨ ਪੂਰਾ ਨਹੀਂ ਹੋਇਆ ਹੈਗਾ। ਤਾਂ ਇਹਦੇ ਬਾਰੇ ਵੀ ਤੁਸੀਂ ਸਮਝ ਗਏ ਹੋਵੋਗੇ ਵੀ ਤਿੰਨ ਸਾਲ ਆਪਾਂ ਨੂੰ, ਮੈਂ ਪਹਿਲਾਂ ਹੀ ਕੱਲ੍ਹ ਗੱਲ ਕੀਤੀ ਸੀ ਵੀ ਤਿੰਨ ਸਾਲ ਆਪਾਂ ਨੂੰ ਜਿਹੜੀ ਆ ਬਦਲੀ ਆਪਣੀ ਆਪਣੀ ਹੋਮ ਡਿਸਟ੍ਰਿਕਟ ਦੇ ਵਿੱਚ ਨਹੀਂ ਹੋਣੀ। ਹਾਂ, ਤਿੰਨ ਸਾਲ ਬਾਅਦ ਹੋ ਜੂਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਇਨ ਪ੍ਰੋਬੇਸ਼ਨ ਵੀ ਹੋ ਜੂਗੀ, ਪਰ ਹੋਮ ਡਿਸਟ੍ਰਿਕਟ ਨਹੀਂ ਮਿਲਣਾ ਗਾ। ਹੋ ਜੂਗੀ ਬਦਲੀ, ਕੋਈ ਚੱਕਰ ਵਾਲੀ ਗੱਲ ਨਹੀਂ। ਤਾਂ ਇੱਕ ਭਰਾ ਨੇ ਮੈਸੇਜ ਕੀਤਾ ਕਿ ਵੀ ਉਹ ਸੀ I S F ਦੇ ਵਿੱਚ ਹੈ, ਕਹਿੰਦਾ ਮੈਂ ਉੱਧਰ ਕਰ ਰਿਹਾ, ਕਹਿੰਦਾ ਮੈਂ ਸਰਵਿਸ ਕਰ ਰਿਹਾ, ਕਹਿੰਦਾ ਮੈਂ ਇੱਧਰ ਵੀ ਸਿਲੈਕਟਡ ਹਾਂ ਅਤੇ ਮੇਰੇ ਕੋਲ ਡਾਕੂਮੈਂਟ ਵਗੈਰਾ, ਕਹਿੰਦਾ ਕੀ ਸਿਸਟਮ ਆ ਬਾਈ। ਅਤੇ ਬਾਈ ਗੱਲ ਇਹ ਹੈ ਵੀ ਜੇ ਤੁਸੀਂ ਇੱਧਰ ਜੁਆਇਨ ਕਰਨਾ ਫਿਰ ਤੁਹਾਨੂੰ ਉੱਧਰੋਂ ਜਿਹੜਾ ਰਿਜ਼ਾਈਨ ਆ ਉਹ ਦੇ ਦੇਣਾ ਚਾਹੀਦਾ ਜਲਦੀ ਤੋਂ ਜਲਦੀ, ਕਿਉਂਕਿ ਇੱਧਰ ਤੁਹਾਡੀ ਜੁਆਇਨਿੰਗ ਬਹੁਤ ਛੇਤੀ ਹੋ ਜਾਣੀ ਕੋਈ ਮਤਲਬ, ਕਿਉਂਕਿ ਸੀ ਐਮ ਸਾਹਿਬ ਨੇ ਕਿਹਾ ਹੋਇਆ ਵੀ ਦਸ ਹਜ਼ਾਰ ਭਰਤੀ ਕਰਨੀ ਆ, ਜਿਹੜੀ ਤੁਹਾਡੀ ਭਰਤੀ ਆ ਬਹੁਤ ਜਲਦੀ ਕੰਪਲੀਟ ਹੋਣ ਜਾ ਰਹੀ ਆ। ਸੋ ਮੈਂ ਤਾਂ ਬਾਈ ਇਹੀ ਕਹੂੰਗਾ ਵੀ ਆਪਣਾ ਜਿਹੜਾ ਉੱਧਰੋਂ ਰਿਜ਼ਾਈਨ ਦਿਓ ਜੇ ਤੁਸੀਂ ਇੱਧਰ ਇੰਟਰਸਟਿਡ ਹੋ, ਠੀਕ ਆ। ਜੇ ਤੁਸੀਂ ਉੱਧਰ ਹੀ ਜੋਬ ਕਰਨੀ ਫਿਰ ਤੁਸੀਂ ਦੇਖ ਲਓ ਵੀ ਕਿੱਦਾਂ ਕਰਨਾ ਹੈਗਾ, ਬਟ ਤੁਸੀਂ ਉੱਥੋਂ ਆਪਦੇ ਡਾਕੂਮੈਂਟ ਕਢਵਾ ਲਓ ਆਪਦੇ, ਹੈ ਨਾ, ਤੁਹਾਡੇ ਜਮ੍ਹਾਂ ਕੀਤੇ ਹੋਣੇ, ਮੈਨੂੰ ਪਤਾ ਜਮ੍ਹਾਂ ਹੋ ਜਾਂਦੇ ਆ, ਅਤੇ ਤੁਸੀਂ ਕਢਵਾ ਲਓ ਉੱਥੋਂ ਡਾਕੂਮੈਂਟ ਆਪਦੇ ਅਤੇ ਇੱਥੇ ਜਮ੍ਹਾਂ ਕਰਵਾਉਣ ਵਾਸਤੇ, ਹੈ ਨਾ। ਅਤੇ ਬਾਕੀ ਤੁਸੀਂ ਸਮਝ ਗਏ ਮੈਂ ਕੀ ਕਹਿਣਾ ਚਾਹੁੰਦਾ ਗਾ, ਤਾਂ it's okay. ਤਾਂ ਅੱਗੇ ਕਹਿੰਦੇ ਵੀ ਟ੍ਰੇਨਿੰਗ ਬਾਰੇ ਵੀਡੀਓ ਪਾ ਦਿਓ, ਕਹਿੰਦੇ ਵੀ ਟ੍ਰੇਨਿੰਗ ਦੇ ਵਿੱਚ ਆਪਾਂ ਨੂੰ ਸੈਲਰੀ ਮਿਲਦੀ ਹੈ ਨਹੀਂ। ਆਪਣੀ ਤਿੰਨ ਸਾਲ ਆਪਾਂ ਨੂੰ ਬੇਸਿਕ ਪੇ ਹੀ ਮਿਲਣੀ ਆ, ਠੀਕ ਆ, ਜਿਹੜੀ ਆਪਣੀ ਸਤਾਰਾਂ ਆਪਣਾ ਉੱਨੀ ਨੌ ਸੌ, ਉਹਦੇ ਵਿੱਚੋਂ ਕੱਟ ਕਟਾ ਕੇ ਸਤਾਰਾਂ ਸੱਤ ਸੌ ਨੱਬੇ ਮਿਲਦੀ ਆਪਾਂ ਨੂੰ ਪੇ ਮਿਲਦੀ ਹੈ, ਕਿਉਂਕਿ ਸਾਨੂੰ ਵੀ ਇੰਨੀ ਮਿਲਦੀ, ਤੁਹਾਨੂੰ ਵੀ ਇੰਨੀ ਮਿਲਣੀ। ਆਪਣਾ ਜਿਹੜਾ ਪੇ ਸਕੇਲ ਆ ਉਹ ਸੱਤਵਾਂ ਪੇ ਸਕੇਲ ਲੱਗਿਆ ਹੋਇਆ। ਜੇ ਆਪਾਂ ਨੂੰ ਛੇਵਾਂ ਪੇ ਸਕੇਲ ਲੱਗਦਾ ਇਨ ਫਿਊਚਰ ਤਾਂ ਆਪਣੀ ਜਿਹੜੀ ਪੇ ਆ ਉਹ ਵੱਧ ਵੀ ਸਕਦੀ ਆ, ਠੀਕ ਆ। ਅਪਰੋਕਸੀਮੇਟਲੀ ਆਪਣੀ ਫੋਰਟੀ ਪਲੱਸ ਜਾਂ ਫਿਫਟੀ ਪਲੱਸ ਹੋ ਜੂਗੀ ਅਕੋਰਡਿੰਗ ਟੂ ਸੀਨੀਅਰਟੀ, ਕਿਉਂਕਿ ਜਿੱਦਾਂ ਤੁਸੀਂ ਉਹ ਹੈ ਨਾ ਦੋ ਸਾਲ ਸਾਥੋਂ ਜੂਨੀਅਰ ਹੋ ਤਾਂ ਤੁਹਾਡੀ ਉਸ ਹਿਸਾਬ ਨਾਲ ਥੋੜ੍ਹੀ ਘੱਟ ਹੋਊਗੀ, ਸਾਡੀ ਉਦੋਂ ਜ਼ਿਆਦਾ ਹੋਊਗੀ। ਤਾਂ ਆਪਾਂ ਨੂੰ ਜਿਹੜੀ ਸੈਲਰੀ ਆ ਉਹ ਮਿਲਣ ਲੱਗ ਜੂਗੀ, ਮਤਲਬ ਪਹਿਲੇ ਦਿਨ ਤੋਂ ਮਿਲਣ ਲੱਗ ਜੂਗੀ। ਪਰ ਮੈਂ ਦੱਸਿਆ ਵੀ ਉਹੀ ਆਪਣੇ ਅਕਾਊਂਟ ਖੋਲ੍ਹਣ ਦੇ, ਆਪਣਾ ਪੈਨ ਕਾਰਡ ਬਣਨ 'ਤੇ ਸਮਾਂ ਲੱਗਦਾ ਵੀ ਦੋ ਤਿੰਨ ਮਹੀਨੇ ਬਾਅਦ ਸਾਡੀ ਜਿਹੜੀ ਸੈਲਰੀ ਆ ਉਹ ਕਰੀਬ ਤਿੰਨ ਮਹੀਨੇ ਬਾਅਦ ਆਈ ਸੀ। ਉਸ ਸਮੇਂ ਅਸੀਂ ਟ੍ਰੇਨਿੰਗ ਦੇ ਵਿੱਚ ਸੀਗੇ, ਸਾਨੂੰ ਟ੍ਰੇਨਿੰਗ 'ਤੇ ਗਿਆ ਨੂੰ ਵੀ ਮਹੀਨਾ ਡੇਢ ਮਹੀਨਾ ਹੋ ਚੁੱਕਿਆ ਸੀਗਾ ਅਤੇ ਸਾਡੀ ਸੈਲਰੀ ਉਦੋਂ ਆਈ ਸੀ ਅਤੇ ਅਸੀਂ ਕਾਫੀ ਖੁਸ਼ ਹੋਏ ਸੀ ਵੀ ਸਾਡੀ ਫਸਟ ਸੈਲਰੀ ਆਈ ਹੈ। ਮਤਲਬ ਪਹਿਲੇ ਦੋ ਮਹੀਨੇ ਦੀ ਸੈਲਰੀ ਵੀ ਸਾਡੀ ਆਈ ਸੀਗੀ ਅਤੇ ਇੱਕ ਮਹੀਨੇ ਦੀ ਸੈਲਰੀ ਸਾਨੂੰ ਬਾਅਦ ਵਿੱਚ ਫਿਰ ਦਿੱਤੀ ਗਈ ਸੀ। ਸੋ ਇਹ ਵੀ ਸਾਰਿਆਂ ਨੂੰ ਕਲੀਅਰ ਹੋ ਗਿਆ ਹੋਊਗਾ। ਅਤੇ ਉਹੀ ਆਪਾਂ ਜੇਲ੍ਹ ਵਾਰਡਨ ਦੀ ਕਹਿੰਦੇ ਆਪਣੀ ਟ੍ਰੇਨਿੰਗ ਬਾਰੇ ਵੀ ਦੱਸੋ। ਜੇਲ੍ਹ ਵਾਰਡਨ ਦੀ ਟ੍ਰੇਨਿੰਗ ਵੀਰੇ ਗੱਲ ਇੱਦਾਂ ਵੀ ਇਹਨਾਂ ਦੀ ਜਿਹੜੀ ਸਾਡੇ ਨਾਲ ਜਿਹੜੀ ਭਰਤੀ ਹੋਈ ਸੀ ਜੇਲ੍ਹ ਵਾਰਡਨ ਵਾਲਿਆਂ ਦੀ, ਇਹਨਾਂ ਦੀ ਜਿਹੜੀ ਟ੍ਰੇਨਿੰਗ ਲੱਦਾ ਕੋਠੀ ਹੋਈ ਸੀ ਸੰਗਰੂਰ ਦੇ ਵਿੱਚ, ਉਹ ਟ੍ਰੇਨਿੰਗ ਸੈਂਟਰ ਆ ਪੰਜਾਬ ਪੁਲਿਸ ਦਾ। ਤਾਂ ਇਹਨਾਂ ਦੀ ਟ੍ਰੇਨਿੰਗ ਮੋਸਟਲੀ ਛੇ ਕੁ ਮਹੀਨੇ ਦੀ ਹੁੰਦੀ ਆ ਅਤੇ ਆਪਣੀ ਜਿਹੜੀ ਟ੍ਰੇਨਿੰਗ ਹੈਗੀ ਆ ਉਹ ਨੌ ਮਹੀਨੇ ਮਤਲਬ ਪਲੱਸ ਹੀ ਲੱਗ ਜਾਂਦੇ। ਨੌ ਮਹੀਨੇ ਤਾਂ ਮੇਨਲੀ ਹੁੰਦੀ ਹੁੰਦੀ ਆ, ਵਿੱਚ ਲਾਅ ਐਂਡ ਆਰਡਰ ਡਿਊਟੀਜ਼ ਪੈਂਦੀਆਂ ਅਤੇ ਉਹ ਨੌ ਮਹੀਨੇ ਤੋਂ ਪਲੱਸ ਵੀ ਮਤਲਬ ਸਾਨੂੰ ਸਾਲ ਲੱਗ ਗਿਆ ਸੀਗਾ। ਅਤੇ ਇਹ ਜਿਹੜੀ ਟ੍ਰੇਨਿੰਗ ਹੁੰਦੀ ਹੈ ਵੀ ਜੇਲ੍ਹ ਵਾਰਡਨ ਦੀ, ਇਹ ਅਲੱਗ ਆ। ਹਾਂ, ਲਾਅ ਵਗੈਰਾ ਜਿਵੇਂ I P C, C R P C ਹੋ ਗਿਆ ਹੈ ਨਾ, ਹੋਰ ਪੀ ਪੀ ਆਰ ਰੂਲ ਜਿਹੜੇ ਆਪਣੇ ਪੰਜਾਬ ਪੁਲਿਸ ਦੇ ਰੂਲਸ ਨੇ ਹੈ ਨਾ, ਤਾਂ ਉਹ ਮੇਨਲੀ ਮਤਲਬ ਕਿ ਇੱਦਾਂ ਹੁੰਦਾ ਵੀ ਸਾਰਾ ਸੇਮ ਹੀ ਹੁੰਦਾ ਮੋਸਟਲੀ, ਜ਼ਿਆਦਾ ਫਰਕ ਨਹੀਂ ਹੁੰਦਾ। ਪਰ ਇਹਨਾਂ ਦੀ ਟ੍ਰੇਨਿੰਗ ਦਾ ਜਿਹੜਾ ਕੁਛ ਅਲੱਗ ਹੁੰਦਾ ਵੀ ਇਹਨਾਂ ਦਾ ਜੇਲ੍ਹ ਦਾ ਸਿਸਟਮ ਸਾਂਭਣਾ ਗਾ, ਆਪਾਂ ਡਿਸਟ੍ਰਿਕਟ the law and order ਸੰਭਾਲਣੀ ਹੁੰਦੀ ਆਪਾਂ ਹੈ ਨਾ, ਤਾਂ ਉਹ ਥੋੜ੍ਹਾ ਡਿਫਰੈਂਸ ਹੁੰਦਾ ਟ੍ਰੇਨਿੰਗ ਦੇ ਵਿੱਚ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ, ਲਾਅ ਵਗੈਰਾ ਸਾਰਾ ਉਹੀ ਹੁੰਦਾ ਗਾ।
ਤਾਂ ਕਈ ਮੇਰੇ ਦੋਸਤ ਹੁਣ ਕਹਿ ਰਹੇ ਆ ਵੀ ਸਾਨੂੰ ਕਾਲਸ ਵਗੈਰਾ ਨਹੀਂ ਆਈਆਂ ਹਜੇ ਤੱਕ ਅਤੇ ਵੀ ਅਸੀਂ ਕੀ ਕਰੀਏ, ਵੀ ਕਈਆਂ ਨੂੰ ਕਾਲਸ ਆ ਗਈਆਂ, ਕਈਆਂ ਕਈ ਮੈਡੀਕਲ ਕਰਾਉਣ ਮਤਲਬ ਵੀ ਡਾਕੂਮੈਂਟ ਸਬਮਿਟ ਕਰਵਾਉਣ ਚਲੇ ਗਏ ਵੀ ਸਾਨੂੰ ਤਾਂ ਹਜੇ ਕਾਲ ਨਹੀਂ ਆਈ, ਕੀ ਕਰੀਏ। ਤਾਂ ਕਈ ਫਿਰ ਉਹੀ ਗੱਲ ਵੀ ਗੱਲ ਕਹਿ ਰਹੇ ਵੀ ਸਾਡੇ ਵੀ ਕਿਤੇ ਫੇਕ ਤਾਂ ਨਹੀਂ ਲਿਸਟਾਂ। ਉਹ ਭਰਾ ਮੇਰੇ, ਜੇ ਫੇਕ ਹੋਣ ਤਾਂ ਫਿਰ ਬਾਕੀਆਂ ਨੂੰ ਕਾਲ ਕਿਵੇਂ ਆ ਗਈ, ਬਾਕੀ ਆਪਣਾ ਡਾਕੂਮੈਂਟ ਲੈ ਗਏ, ਹੈ ਨਾ। ਤਾਂ ਉਹ ਸਾਰਾ ਕੁਛ ਕੋਈ ਕੋਈ ਗੱਲ ਨਹੀਂ, ਤੁਸੀਂ ਚੱਕਰ ਇਸ ਚੱਕਰ ਦੇ ਵਿੱਚ ਨਹੀਂ ਪੈਣਾ ਵੀ ਸਾਨੂੰ ਮਤਲਬ ਕਾਲਸ ਨਹੀਂ ਆਏਗੀ। ਤੁਸੀਂ ਵੇਟ ਕਰਨੀ ਆ, ਆਪਦਾ ਫੋਨ ਹਮੇਸ਼ਾ ਆਪਦੇ ਕੋਲ ਰੱਖਣਾ ਹੈਗਾ, ਤੁਹਾਨੂੰ ਕਾਲਸ ਕਾਲ ਆਊਗੀ। ਜਦੋਂ ਅਸੀਂ ਭਰਤੀ ਹੋਏ ਸੀਗੇ, ਸਾਨੂੰ ਵੀ ਕਾਲਸ ਹੀ ਆਈਆਂ ਸੀ, ਸਾਨੂੰ ਤਾਂ ਕੋਈ ਲਿਸਟ ਵੀ ਨਹੀਂ ਆਈ। ਤੁਹਾਨੂੰ ਤਾਂ ਪਹਿਲਾਂ ਪਤਾ ਲੱਗ ਗਿਆ ਨਾ ਵੀ ਸਾਨੂੰ ਆਹ ਜ਼ਿਲ੍ਹਾ ਅਲੋਟ ਹੋਇਆ, ਸਾਨੂੰ ਜਲੰਧਰ ਅਲੋਟ ਹੋ ਗਿਆ, ਸਾਨੂੰ ਲੁਧਿਆਣਾ ਅਲੋਟ ਹੋ ਗਿਆ, ਸਾਨੂੰ ਕਪੂਰਥਲਾ ਅਲੋਟ ਹੋ ਗਿਆ, ਫਰੀਦਕੋਟ ਅਲੋਟ ਹੋ ਗਿਆ, ਮੁਕਤਸਰ ਅਲੋਟ ਹੋ ਗਿਆ। ਸਾਨੂੰ ਕੋਈ ਲਿਸਟ ਨਹੀਂ ਆਈ ਸੀ। ਆਰਮਡ ਕੇਡਰ ਦੀ ਮੈਂ ਤੁਹਾਨੂੰ ਕਹਿੰਦਾ ਵੀ ਆਈ ਸੀ ਲਿਸਟ, ਉਹ ਵੀ ਸਾਈਟ 'ਤੇ ਅਪਲੋਡ ਨਹੀਂ ਹੋਈ ਸੀਗੀ। ਸੋ ਜਿਹੜੀਆਂ ਸਾਡੀਆਂ ਲਿਸਟਾਂ ਆਈਆਂ ਸੀਗੀਆਂ, ਉਹ ਜ਼ਿਲ੍ਹਿਆਂ ਦੇ ਵਿੱਚ ਆਈਆਂ ਸੀਗੀਆਂ। ਥੋੜ੍ਹੀ ਲਿਸਟ ਤਾਂ ਆ ਗਈ ਨਾ, ਵਾਇਰਲ ਹੋ ਗਈ ਆ, ਠੀਕ ਆ, ਮਤਲਬ ਮਹਿਕਮਾ ਪਹਿਲਾਂ ਵਾਇਰਲ ਕਰ ਦਿੰਦਾ। ਸਾਡੀ ਵੀ ਨੋਟੀਫਿਕੇਸ਼ਨ ਇੱਦਾਂ ਹੀ ਆ ਵੀ ਡਿਊਟੀਜ਼ ਦੇ ਹੁੰਦੇ ਆ ਜਾਂ ਕੋਈ, ਉਹ ਸਾਈਟ 'ਤੇ ਨਹੀਂ ਚੜ੍ਹਦੇ ਗੇ, ਉਹ ਸਿੱਧੇ ਵਾਇਰਲ ਕੀਤੇ ਜਾਂਦੇ ਆ, ਠੀਕ ਹੈ। ਅਤੇ ਇਹ ਜਿਹੜਾ ਮਤਲਬ ਕਿ ਜਿਹੜਾ ਨੋਟੀਫਿਕੇਸ਼ਨ ਆ, ਮਤਲਬ ਆਈ ਹੈ ਫੁੱਲ ਕੰਬਾਈਨ ਜਿਹੜੀ ਤੁਹਾਡੀ ਲਿਸਟ ਆਈ ਹੈ, ਅਤੇ ਇਹ ਜਿਹੜੀਆਂ ਸਾਡੇ ਵਾਰੀ ਲਿਸਟ ਆਈਆਂ ਸੀਗੀਆਂ, ਇਹ ਜ਼ਿਲ੍ਹਿਆਂ ਨੂੰ ਦਿੱਤੇ ਗਏ ਸੀ ਨਾ ਵੀ ਆਹ ਚੱਕੋ ਵੀ ਤੁਹਾਨੂੰ ਆਹ ਦੋ ਸੌ ਜਾਣਾ ਹੈਗਾ ਜਲੰਧਰ ਨੂੰ ਦੇ ਤਾ, ਆਹ ਦੋ ਸੌ ਜਾਣਾ ਤੁਸੀਂ ਲੁਧਿਆਣੇ ਵਾਲੇ ਚੱਕੋ, ਵੀ ਤੁਹਾਨੂੰ ਆਹ ਨਾਂ ਦਿੱਤੇ ਗਏ, ਤੁਸੀਂ ਆਪਦੇ ਅਕੋਰਡਿੰਗ ਬੈਲਟ ਨੰਬਰ ਨੂੰ ਅਲੋਟ ਕਰ ਦਿਓ। ਤੋ ਹੋਪ ਸੋ ਤੁਸੀਂ ਸੈਟਿਸਫਾਈਡ ਹੋਵੋਗੇ ਮੇਰੇ ਜਿਹੜੇ ਜਿਹੜੇ ਆਨਸਰ ਦਿੱਤੇ ਤੁਹਾਨੂੰ ਕੁਐਸਚਨਸ ਦੇ, ਠੀਕ ਹੈ। ਜੇਕਰ ਫਿਰ ਵੀ ਤੁਹਾਡਾ ਕੋਈ ਕੁਐਸਚਨ ਆਉਂਦਾ ਤਾਂ ਮੈਂ ਫਿਰ ਵੀ ਉੱਤੇ ਮਤਲਬ ਕੋਈ ਤੁਹਾਡਾ ਰਿਪਲਾਈ ਕਰੂੰਗਾ। ਮੋਸਟਲੀ ਮੈਂ ਸਾਰਿਆਂ ਨੂੰ ਰਿਪਲਾਈ ਕਰਤੇ ਸੀ, ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇੱਕ ਵੀਡੀਓ ਬਣਾ ਕੇ ਪੋਸਟ ਕਰ ਦਈਏ ਆਪਾਂ, ਵੀ ਜਿਹੜਾ ਆਪਣਾ ਹੈਗਾ ਸਾਰਿਆਂ ਨੂੰ ਆਪਦੇ ਜਵਾਬ ਮਿਲ ਜਾਣਗੇ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈਗੀ, ਇਨਫੋਰਮੇਟਿਵ ਲੱਗਦੀ ਹੈਗੀ ਆ, ਤਾਂ ਤੁਸੀਂ ਚੈਨਲ ਨੂੰ ਲਾਈਕ ਕਰ ਸਕ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤਾਂ ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗਦੀ ਹੈ ਤਾਂ ਤੁਸੀਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਸਪੋਰਟ ਕਰਨ ਲਈ। ਅਤੇ ਇੱਦਾਂ ਹੀ ਮੈਂ ਤੁਹਾਨੂੰ ਹਮੇਸ਼ਾ ਜਿਹੜੀ ਜ ਜਾਣਕਾਰੀ ਆ, ਉਹ ਸਹੀ ਅਤੇ ਸਟੀਕ ਜਾਣਕਾਰੀ ਮਤਲਬ ਪ੍ਰੋਵਾਈਡ ਕਰਾਉਂਦਾ ਰਹੂੰਗਾ। ਅਤੇ ਜੋ ਵੀ ਹੈਗਾ, ਜੋ ਵੀ ਸਿਸਟਮ ਹੈਗਾ ਨਾ Demand Draft ਦਾ, ਅਤੇ ਤੁਸੀਂ ਪਤਾ ਕਰ ਲਓ ਵੀ ਕਿਹੜੀ ਬੈਂਕ ਤੋਂ ਲੈ ਕੇ ਆਉਣਾ ਗਾ, ਕਿਉਂਕਿ ਇਹ ਬੈਂਕ ਮਤਲਬ ਤੁਹਾਨੂੰ ਦੱਸਣਗੇ, ਠੀਕ ਆ, ਵੀ ਮਤਲਬ ਕਿ ਵੀ ਆਹ ਚੀਜ਼ ਇੱਦਾਂ ਹੈਗਾ ਵੀ ਤੁਸੀਂ ਬੈਂਕ ਤੋਂ ਜਾਓ ਅਤੇ ਇੰਨੇ ਪੈਸਿਆਂ ਦਾ ਡਿਮਾਂਡ Demand Draft ਜਿਹੜਾ ਲੈ ਕੇ ਆਓ, ਠੀਕ ਆ। ਉਹ ਐਚ ਡੀ ਐਫ ਸੀ ਦਾ ਵੀ ਹੋ ਸਕਦਾ ਔਰ ਐਸ ਬੀ I ਦਾ ਵੀ ਹੋ ਸਕਦਾ। ਸੋ ਇਸ ਚੱਕਰ ਦੇ ਵਿੱਚ ਨਹੀਂ ਪੈਣਾ ਗਾ ਵੀ ਹੁਣ ਵੀ ਸਾਡੇ ਕੋਲ ਹੈ ਨਹੀਂ ਜੀ, ਕੀ ਕਰੀਏ ਜੀ, ਵੀ ਸਾਡੇ ਤੋਂ ਕੈਸ਼ ਲੈ ਲਓ ਜੀ। ਕੋਈ ਗੱਲ ਨਹੀਂ, ਆਈ ਵਾਰ ਕੋਈ ਨਾ ਕੋਈ ਭਰਤੀ ਦੇ ਵਿੱਚ ਜਿਹੜਾ ਪ੍ਰੋਸੈਸ ਆ ਥੋੜ੍ਹਾ ਮੋਟਾ ਅੱਗੇ ਪਿੱਛੇ ਹੁੰਦਾ ਰਹਿੰਦਾ, ਚੇਂਜ ਹੁੰਦਾ ਰਹਿੰਦਾ। ਤੋ ਚੇਂਜ ਇੱਕ ਮਤਲਬ ਕਿ ਜਿਵੇਂ ਕਹਿ ਸਕਦੇ ਚੰਗੀ ਗੱਲ ਹੀ ਹੁੰਦੀ ਆ। ਚਲੋ ਕਈ ਵਾਰੀ ਨਹੀਂ ਵੀ ਪਤਾ ਹੁੰਦਾ ਵੀ ਚਲੋ ਇਸ ਵਾਰ ਸਾਨੂੰ ਵੀ ਇੱਦਾਂ ਲੱਗੇ ਵੀ Demand Draft, ਮੈਂ ਵੀ ਨਾਲ ਦੇ ਮੁੰਡੇ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਵੀ Demand Draft ਬਾਰੇ ਮਤਲਬ ਵੀ ਪੁੱਛ ਰਹੇ ਆ ਮੁੰਡੇ ਕੁੜੀਆਂ। ਉਹ ਕਹਿੰਦਾ ਯਾਰ ਆਪਾਂ ਤਾਂ ਕਹਿੰਦਾ ਪੈਸੇ ਦਿੱਤੇ ਸੀ। ਮੈਂ ਕਿਹਾ ਵੀ ਹਾਂ, ਆਪਾਂ ਤਾਂ ਪੈਸੇ ਦਿੱਤੇ ਸੀਗੇ ਮੈਂ ਵੈਰੀਫਿਕੇਸ਼ਨ ਵੇਲੇ। ਤਾਂ ਚਲੋ ਕੋਈ ਗੱਲ ਨਹੀਂ, ਇਸ ਵਾਰ ਥੋੜ੍ਹਾ ਅਲੱਗ ਆ। ਸੋ ਉਮੀਦ ਕਰਦਾ ਕਿ ਤੁਸੀਂ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਊਗੀ। ਅਤੇ ਮੈਂ ਫਿਰ ਉਹੀ ਕਹੂੰਗਾ, ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗਦੀ ਆ ਤਾਂ ਤੁਸੀਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਸਾਰਾ ਕੁਛ, ਮਤਲਬ ਜੋ ਮੈਨੂੰ ਨਹੀਂ ਪਤਾ ਤੁਸੀਂ ਕੀ ਕਰਨਾ, ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਆਹ ਜਿਹੜੇ ਕੰਮ ਹੈਗੇ ਆ, ਤੁਸੀਂ ਵੀਡੀਓ ਨੂੰ ਲਾਈਕ ਕਰਨ ਵਾਲੇ, ਸ਼ੇਅਰ ਕਰਨ ਵਾਲੇ ਸਾਰੇ ਆਪ ਹੀ ਕਰ ਦਿਓ।
ਅਤੇ ਜੇ ਵੀ ਤੁਹਾਡੀ ਫਿਰ ਵੀ ਕੋਈ ਕੁਐਰੀ ਹੈਗੀ ਆ, ਠੀਕ ਆ, ਬਾਕੀ ਵੀ ਹੈਗੀ ਹੈ, ਜਿਵੇਂ ਵਰਦੀ ਬਾਰੇ ਹੋ ਗਿਆ, ਵਰਦੀ ਬਾਰੇ ਵੀ ਪਾ ਦਾਂਗੇ, ਵੀਡੀਓ ਪਾ ਦਾਂਗੇ, ਟ੍ਰੇਨਿੰਗ ਦੇ ਵਿੱਚ ਕਿੱਦਾਂ ਹੁੰਦਾ, ਛੁੱਟੀ ਬਾਰੇ ਕਿੱਦਾਂ, ਡਿਊਟੀ ਬਾਰੇ ਕਿੱਦਾਂ, ਉਹ ਅਲੱਗ-ਅਲੱਗ ਤੁਹਾਨੂੰ ਮਤਲਬ ਕਿ ਵੀਡੀਓ ਪ੍ਰੋਵਾਈਡ ਕਰਾ ਦਾਂਗੇ। ਥੋੜ੍ਹੀ ਵੀਡੀਓ ਲੰਮੀ ਹੋ ਗਈ ਕਿਉਂਕਿ ਕੁਐਸਚਨ ਜ਼ਿਆਦਾ ਸੀਗੇ। ਅਤੇ ਸਾਰਿਆਂ ਨੂੰ ਮੈਂ ਕਹਿੰਦਾ ਬੈਸਟ ਆਫ ਲੱਕ ਆ ਤੁਹਾਡਾ ਸਾਰਿਆਂ ਦਾ, ਮੈਡੀਕਲ ਵਧੀਆ ਫਿੱਟ ਹੋ ਤੁਸੀਂ, ਠੀਕ ਆ, ਅਤੇ ਆਪਦਾ ਸੱਟ ਫੇਟ ਤੋਂ ਬਚ ਕੇ ਰਹੋ। ਅਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਫਿੱਟ ਹੀ ਹੋਵੋਗੇ, ਤੁਹਾਡਾ ਮੈਡੀਕਲ ਛੇਤੀ ਕਲੀਅਰ ਹੋਵੇ, ਫਿੱਟ ਹੋ ਤੁਸੀਂ, ਸਰਟੀਫਿਕੇਟ ਤੁਹਾਡਾ ਜਮ੍ਹਾਂ ਹੋਵੇ ਅਤੇ ਤੁਸੀਂ ਜਲਦੀ ਜਲਦੀ ਸਾਨੂੰ ਜੁਆਇਨ ਕਰੋ। ਸੋ ਸਾਰਿਆਂ ਨੂੰ ਫੇਰ ਜੈ ਹਿੰਦ।